ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਰਾਮ ਲਾਲ ਸ਼ਹਿਰ ਵਿੱਚ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ। ਉਸ ਦੇ ਦੋ ਮੁੰਡੇ ਮਨੀਸ਼ ਤੇ ਵਿਕਾਸ ਸੀ, ਜੋ ਦੋਵੇਂ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ। ਉਹਨਾਂ ਨੇ ਰਾਮ ਲਾਲ ਦੀ ਦੁਕਾਨ ਸੰਭਾਲੀ ਹੋਈ ਸੀ। ਹਾਲਾਂਕਿ ਰਾਮ ਲਾਲ ਉਹਨਾਂ ਤੋਂ ਬਹੁਤ ਖੁਸ਼ ਨਹੀਂ ਸੀ ਤੇ ਅਕਸਰ ਕਹਿੰਦਾ ਰਹਿੰਦਾ, ਤੁਸੀਂ ਦੋਵੇਂ ਕੋਈ ਕੰਮ ਕਰ ਲਓ, ਦੁਕਾਨ ਮੈਂ ਸਾਂਭ ਲੈਣੀ ਹੈ। ਇੱਕੋ ਦੁਕਾਨ ਤੋਂ ਕਿੰਨੀ ਕੁ ਕਮਾਈ ਹੋ ਸਕਦੀ ਹੈ, ਐਵੇਂ ਜ਼ਿੰਦਗੀ ਨਹੀਂ ਨਿਕਲਣੀ। ਉਸ ਦੀ ਇਕਲੌਤੀ ਧੀ ਰੇਣੂ ਸੀ, ਜੋ ਬਾਰ੍ਹਵੀਂ ਜਮਾਤ ਵਿੱਚ ਪੜ੍ਹਦੀ ਸੀ। ਰਾਮ ਲਾਲ ਨੂੰ ਉਸ 'ਤੇ ਬੜਾ ਮਾਣ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਧੀ ਉਸ ਦੇ ਚੰਗੇ ਕਰਮਾਂ ਦਾ ਫਲ ਹੈ। ਰੇਣੂ ਦੇ ਪੇਪਰ ਹੋ ਚੁੱਕੇ ਸੀ। ਉਸ ਨੇ ਬਾਰ੍ਹਵੀਂ ਨੜਿਨਵੇਂ ਪ੍ਰਤੀਸ਼ਤ ਨੰਬਰ ਨਾਲ ਕੀਤੀ ਤੇ ਉਹ ਅਕਸਰ ਵਿਦੇਸ਼ ਜਾ ਕੇ ਪੜ੍ਹਨ ਦੀਆਂ ਗੱਲਾਂ ਕਰਦੀ ਸੀ। ਵਰਨਾ ਜੀ ਉਹਨਾਂ ਦੇ ਪੜੋਸੀ ਰੇਣੂ ਨੂੰ ਆਪਣੀ ਧੀ ਸਮਝ ਕੇ ਅਕਸਰ ਦਿਸ਼ਾ ਤੇ ਨਿਰਦੇਸ਼ ਦਿੰਦੇ ਰਹਿੰਦੇ ਸੀ। ਪਰ ਰਾਮ ਲਾਲ ਕਹਿੰਦਾ ਸੀ, ਪੜ੍ਹ ਜਿੰਨਾ ਮਰਜ਼ੀ ਪੁੱਤ, ਪਰ ਬਾਹਰ ਦੀ ਗੱਲ ਨਾ ਕਰੀਂ। ਬੜੇ ਲਾਲਚੀ ਹੋ ਗਏ ਨੇ ਅੱਜ ਕੱਲ੍ਹ ਦੇ ਮਾਪੇ, ਪੈਸੇ ਪਿੱਛੇ ਕੱਲੀਆਂ ਧੀਆਂ ਬਾਹਰ ਭੇਜ ਦਿੰਦੇ ਨੇ। ਪਹਿਲਾਂ ਸਮਾਂ ਸੀ, ਜੇ ਧੀ ਜਵਾਨ ਹੋ ਜਾਂਦੀ ਹੈ ਤਾਂ ਲੋਕੀ ਰਿਸ਼ਤੇਦਾਰ ਕੋਲ ਨਹੀਂ ਛੱਡਦੇ। ਰਾਮ ਲਾਲ ਤਾਂ ਬੜਾ ਹੀ ਰੂੜੀਵਾਦੀ ਵਿਚਾਰਾਂ ਦਾ ਸੀ, ਪਰ ਧੀ ਨੂੰ ਤਾਂ ਬਹੁਤ ਪਿਆਰ ਕਰਦਾ ਸੀ। ਰੇਣੂ ਨੇ ਵਰਨਾ ਜੀ ਨੂੰ ਕਹਿ ਕੇ ਵਿਦੇਸ਼ ਜਾਣ ਵਾਲੀ ਗੱਲ ਮਨਾ ਹੀ ਲਈ। ਰੇਣੂ ਆਸਟ੍ਰੇਲੀਆ ਜਾਣਾ ਚਾਹੁੰਦੀ ਸੀ। ਉਹ ਅਕਸਰ ਸਿਡਨੀ ਤੇ ਮੈਲਬੌਰਨ ਦੇ ਸੁਪਨੇ ਲੈਂਦੀ ਸੀ। ਪਰ ਰਾਮ ਲਾਲ ਨੇ ਕਿਹਾ, ਉੱਥੇ ਆਪਣਾ ਕੋਈ ਜਾਣ ਪਛਾਣ ਵਾਲਾ ਨਹੀਂ, ਰਹੇਂਗੀ ਕਿਸ ਕੋਲ? ਮਨੀਸ਼ ਨੇ ਕਿਹਾ, ਪਾਪਾ, ਵਿਦੇਸ਼ ਵਿੱਚ ਕੋਈ ਸਾਰੀ ਜ਼ਿੰਦਗੀ ਨਹੀਂ ਰੱਖਦਾ ਕਿਸੇ ਨੂੰ, ਆਪਣੇ ਸਿਰ 'ਤੇ ਹੀ ਰਹਿਣਾ ਪੈਂਦਾ। ਜ਼ਿਆਦਾ ਤੋਂ ਜ਼ਿਆਦਾ ਮਹੀਨਾ ਰੱਖ ਲਵੇਗਾ ਅਗਲਾ। ਨਾਲੇ ਆਸਟ੍ਰੇਲੀਆ ਵਿੱਚ ਪੈਸੇ ਵੀ ਜ਼ਿਆਦਾ ਬਣਦੇ ਨੇ ਕੈਨੇਡਾ ਦੇ ਮੁਕਾਬਲੇ। ਵਰਨਾ ਜੀ ਨੇ ਰਾਮ ਲਾਲ ਨੂੰ ਤਸੱਲੀ ਦਿੱਤੀ, ਆਮ ਹੀ ਰਹਿੰਦੇ ਨੇ ਬੱਚੇ ਹੁਣ ਤਾਂ, ਤੂੰ ਫਿਕਰ ਨਾ ਕਰ। ਉਹ ਮੰਨ ਗਿਆ, ਪਰ ਰਾਮ ਲਾਲ ਦਿਲੋਂ ਖੁਸ਼ ਨਹੀਂ ਸੀ। ਰੇਣੂ ਨੇ ਆਈਲਟਸ ਵਿੱਚੋਂ ਅੱਠ ਬੈਂਡ ਲੈ ਕੇ ਰਾਮ ਲਾਲ ਦਾ ਹੌਸਲਾ ਹੋਰ ਬੁਲੰਦ ਕਰ ਦਿੱਤਾ। ਰੇਣੂ ਨੇ ਕਿਹਾ, ਪਾਪਾ, ਮੈਂ ਤੁਹਾਨੂੰ ਪੋਤੀ ਬਣ ਕੇ ਦਿਖਾਵਾਂਗੀ। ਮੈਂ ਪੱਕੀ ਹੋ ਕੇ ਵੀਰੇ ਹੁਣਾਂ ਨੂੰ ਵੀ ਬੁਲਾ ਲੈਣਾ। ਰਾਮ ਲਾਲ ਨੇ ਰੇਣੂ ਦੀ ਫਾਈਲ ਤਿਆਰ ਕਰਵਾਈ ਤੇ ਪੰਦਰਾਂ ਲੱਖ ਦਾ ਕਰਜ਼ਾ ਚੁੱਕ ਕੇ ਰੇਣੂ ਨੂੰ ਬਾਹਰ ਭੇਜ ਦਿੱਤਾ। ਜਹਾਜ਼ ਵਿੱਚ ਬੈਠੀ ਰੇਣੂ ਆਪਣੇ ਪਾਪਾ ਬਾਰੇ ਸੋਚ ਰਹੀ ਸੀ ਕਿ ਪਾਪਾ ਨੇ ਸਾਰੀ ਜ਼ਿੰਦਗੀ ਛੋਟੀ ਜਿਹੀ ਦੁਕਾਨ 'ਚ ਕੱਢ ਦਿੱਤੀ। ਉਹਨਾਂ ਨੇ ਦੁਕਾਨ ਲਈ ਕਰਜ਼ਾ ਨਾ ਲਿਆ, ਪਰ ਮੇਰੇ ਲਈ ਪਾਪਾ ਨੇ ਇੰਨਾ ਵੱਡਾ ਲੋਨ ਲੈ ਲਿਆ। ਪਾਪਾ ਤੁਹਾਡੀ ਥਾਂ ਕੋਈ ਨਹੀਂ ਲੈ ਸਕਦਾ। ਉਸ ਦੀਆਂ ਅੱਖਾਂ ਅਣਵਹੇ ਹੰਝੂਆਂ ਨਾਲ ਭਰ ਗਈਆਂ। ਉਹ ਸੋਚਾਂ ਸੋਚਦੀ ਸੁਪਨਿਆਂ ਦੇ ਦੇਸ਼ ਵਿੱਚ ਜਾ ਉਤਰੀ, ਜਿੱਥੇ ਉਸ ਦੇ ਏਜੰਟ ਦੁਆਰਾ ਭੇਜਿਆ ਡਰਾਈਵਰ ਉਸ ਦੇ ਨਾਮ ਦੀ ਪਲੇਟ ਲੈ ਕੇ ਉਸ ਦਾ ਇੰਤਜ਼ਾਰ ਕਰ ਏਅਰਪੋਰਟ 'ਤੇ ਕਰ ਰਿਹਾ ਸੀ। ਉਹ ਚਾਈਂ-ਚਾਈਂ ਗੱਡੀ ਵਿੱਚ ਬੈਠ ਗਈ ਤੇ ਬਾਹਰ ਦੇ ਖੂਬਸੂਰਤ ਨਜ਼ਾਰੇ ਦੇਖਣ ਲੱਗੀ। ਉਸ ਨੂੰ ਲੱਗਾ ਉਹ ਸਵਰਗ 'ਚ ਉਤਰ ਆਈ ਹੈ। ਨਾ ਧੂੜ, ਨਾ ਮਿੱਟੀ, ਨਾ ਸੜਕਾਂ 'ਤੇ ਜਾਨਵਰ, ਨਾ ਭਿਖਾਰੀ, ਨਾ ਹਵਾ, ਨਾ ਗੰਦ।
ਨਾ ਟੁੱਟੀਆਂ ਸੜਕਾਂ। ਇੱਥੇ ਤਾਂ ਸੜਕਾਂ ਵੀ ਲੋਕਾਂ ਦੇ ਘਰਾਂ ਦੇ ਫ਼ਰਸ਼ ਵਰਗੀਆਂ ਨੇ। ਇਹ ਖੂਬਸੂਰਤ ਬਿਲਡਿੰਗਾਂ ਤੇ ਮਾਲ ਇੰਡੀਆ ਵਿੱਚ ਇਹ ਸਭ ਅਜੇ ਅਗਲੇ ਵੀਹ ਸਾਲ ਨਾ ਬਣਨਾ। ਮੈਂ ਤਾਂ ਬਹੁਤ ਕਰਮਾਂ ਵਾਲੀ ਆਂ। ਇਹ ਸਵਰਗ ਰੱਬ ਨੇ ਮੇਰੇ ਹਿੱਸੇ ਲਿਖਿਆ। ਉਹ ਸੋਚਾਂ ਸੋਚਦੀ ਹੋਈ ਘਰ ਪਹੁੰਚ ਗਈ। ਉਹ ਦੇਖਦੀ ਹੈ, ਇੱਥੇ ਤਾਂ ਘਰ ਕਿੰਨੇ ਸੋਹਣੇ, ਬਾਹਰ ਕਿੰਨੀ ਸਫਾਈ ਹੈ, ਨਾ ਗਲੀਆਂ, ਨਾ ਹਾਰਨ ਦੀ ਆਵਾਜ਼, ਨਾ ਰਿਕਸ਼ੇ ਵਾਲੇ ਦਾ ਧੱਕਾ ਮੁੱਕੀ ਹੋਣਾ। ਬੇਹੱਦ ਸ਼ਾਂਤ ਮਾਹੌਲ ਸੀ ਘਰਾਂ ਦਾ, ਜਿਵੇਂ ਕੋਈ ਰਹਿ ਹੀ ਨਹੀਂ ਸੀ ਰਿਹਾ ਅੰਦਰ। ਸ਼ਾਮ ਹੋ ਰਹੀ ਸੀ, ਚਾਰੇ ਪਾਸੇ ਸੰਨਾਟਾ ਸੀ। ਰੇਨੂ ਨੇ ਸਮਾਨ ਉਤਾਰਿਆ ਤੇ ਡਰਾਈਵਰ ਨੇ ਰੇਨੂ ਦੀ ਗੱਲ ਏਜੰਟ ਨਾਲ ਕਰਵਾਈ। "ਸਭ ਠੀਕ ਹੈ ਸਰ, ਮੈਂ ਪਹੁੰਚ ਗਈ ਹਾਂ। ਸਰ, ਪਾਪਾ ਨੂੰ ਦੱਸ ਦੇਣਾ ਮੇਰੇ ਫੋਨ 'ਚ ਬੈਟਰੀ ਨਹੀਂ। ਮੈਂ ਸਵੇਰੇ ਗੱਲ ਕਰਾਂਗੀ ਪਾਪਾ ਨਾਲ, ਹੁਣ ਬਹੁਤ ਥੱਕੀ ਹੋਈ ਆਂ, ਅੰਦਰ ਜਾ ਕੇ ਆਰਾਮ ਕਰਦੇ ਹਾਂ।" ਏਜੰਟ ਨੇ "ਓਕੇ ਬੇਟਾ" ਕਹਿ ਕੇ ਫੋਨ ਰੱਖ ਦਿੱਤਾ। ਡਰਾਈਵਰ ਵੀ ਚਲਾ ਗਿਆ। ਰੇਨੂ ਨੇ ਏਜੰਟ ਦੇ ਦੱਸੇ ਮਕਾਨ ਦੀ ਬੈਲ ਵਜਾਈ। ਅੰਦਰੋਂ ਹਲਕੀ ਜਿਹੀ ਆਵਾਜ਼ ਆਈ ਤੇ ਇੱਕ ਮੁੰਡੇ ਨੇ ਦਰਵਾਜ਼ਾ ਖੋਲ੍ਹਿਆ। ਰੇਨੂ ਨੇ ਘਰ ਦੇ ਅੰਦਰ ਦੇਖਿਆ, ਤਕਰੀਬਨ ਸੱਤ-ਅੱਠ ਮੁੰਡੇ ਸੀ। ਰੇਨੂ ਨੂੰ ਲੱਗਾ ਸ਼ਾਇਦ ਉਹ ਗਲਤ ਪਤੇ 'ਤੇ ਆ ਗਈ। ਉਸਨੇ ਸੌਰੀ ਬੋਲਿਆ ਤੇ ਬਾਹਰ ਆ ਕੇ ਏਜੰਟ ਨੂੰ ਫੋਨ ਕਰਨ ਲੱਗੀ। ਫੋਨ ਬੰਦ ਹੋ ਗਿਆ। ਇਹਨੇ ਵੀ ਹੁਣੇ ਬੰਦ ਹੋਣਾ ਸੀ। ਹਨੇਰਾ ਸੰਘਣਾ ਹੋਣ ਲੱਗਾ ਤੇ ਠੰਢ ਤੇਜ਼ੀ ਨਾਲ ਵਧਣ ਲੱਗੀ। ਪੰਜ ਮਿੰਟ ਵਿੱਚ ਹੀ ਰੇਨੂ ਦੇ ਹੱਥ ਜੰਮਣ ਲੱਗੇ। ਰੇਨੂ ਨੂੰ ਹੁਣ ਡਰ ਲੱਗਣ ਲੱਗ ਪਿਆ ਸੀ ਕਿ ਉਹ ਅੰਦਰ ਕਿਵੇਂ ਜਾਵੇ। ਕੀ ਇਹ ਮੁੰਡੇ ਮੇਰੇ ਨਾਲ ਰਹਿਣਗੇ ਜਾਂ ਮੈਂ ਇਹਨਾਂ ਨਾਲ ਰਵਾਂਗੀ? ਫੋਨ ਵੀ ਬੰਦ ਹੋ ਗਿਆ, ਠੰਢ ਵੀ ਹੱਡ ਚੀਰਦੀ ਹੈ, ਬਾਹਰ ਵੀ ਕਦੋਂ ਤੱਕ ਬੈਠਾਂਗੀ? ਉਸਦੇ ਸਰੀਰ ਦੇ ਨਾਲ-ਨਾਲ ਉਸਦਾ ਦਿਮਾਗ ਵੀ ਸੁੰਨ ਹੋ ਗਿਆ ਸੀ। ਉਹ ਬਹੁਤ ਡਰ ਚੁੱਕੀ ਸੀ। ਆਲੇ-ਦੁਆਲੇ ਦੂਰ-ਦੂਰ ਤੱਕ ਸਿਰਫ਼ ਹਨੇਰਾ ਹੀ ਹਨੇਰਾ ਸੀ। ਬਰਫ਼ ਡਿੱਗਣ ਲੱਗ ਪਈ। ਉਸ ਕੋਲ ਤਾਂ ਇੰਡੀਓਲ ਦੀ ਕੋਟ ਇੰਡੀਓਵਲ ਦੀ ਕੋਟ ਹੀ ਸੀ, ਜੋ ਹੱਡ ਚੀਰਵੀਂ ਠੰਢ ਵਿੱਚ ਚੁੰਨੀ ਦੇ ਸਮਾਨ ਸੀ। ਉਸਨੂੰ ਸਵਰਗ ਹੁਣ ਵੀਰਾਨ ਜੰਗਲ ਦਿਖਾਈ ਦੇ ਰਿਹਾ ਸੀ। ਰੇਨੂ ਦਾ ਦਿਲ ਕਰ ਰਿਹਾ ਸੀ ਕਿ ਉਹ ਵਾਪਸ ਇੰਡੀਆ ਹੀ ਚਲੀ ਜਾਵੇ। ਉਹ ਰਾਮ ਲਾਲ ਨੂੰ ਵੀ ਨਹੀਂ ਸੀ ਦੱਸ ਸਕਦੀ, ਕਿਉਂਕਿ ਉਹ ਤਾਂ ਪਹਿਲਾਂ ਹੀ ਨਹੀਂ ਸੀ ਮੰਨਦੇ ਬਾਹਰ ਭੇਜਣ ਲਈ। ਉਸਦਾ ਸਰੀਰ ਸਿਰਫ਼ ਬਰਫ਼ ਦੀ ਤਰ੍ਹਾਂ ਆਕੜ ਰਿਹਾ ਸੀ, ਬੁੱਲ੍ਹ ਨੀਲੇ ਪੈ ਗਏ। ਆਖਰ ਉਸਨੇ ਅੰਦਰ ਜਾਣ ਦਾ ਮਨ ਬਣਾ ਲਿਆ। ਉਹ ਅਜੇ ਉੱਠੀ ਹੀ ਸੀ ਕਿ ਨਾਲ ਵਾਲੇ ਘਰ ਵੱਲ ਕੁਝ ਕੁੜੀਆਂ ਆ ਰਹੀਆਂ ਸੀ, ਜੋ ਬਹੁਤ ਥੱਕੀਆਂ ਤੇ ਚਿਹਰੇ ਉਤਰੇ ਨਜ਼ਰ ਆ ਰਹੇ ਸੀ। ਉਹ ਉਹਨਾਂ ਵੱਲ ਵਧੀ, ਪਰ ਉਹਨਾਂ ਵਿੱਚੋਂ ਸਿਰਫ਼ ਇੱਕ ਕੁੜੀ ਨੇ ਉਸ ਵੱਲ ਧਿਆਨ ਦਿੱਤਾ। ਉਸਨੇ ਕਿਹਾ, "ਹੈਲੋ, ਅੱਜ ਹੀ ਆਈ ਆਂ। ਸਵੇਰੇ ਮਿਲਦੇ ਆਂ ਫੇਰ। ਕੋਲ ਹੀ ਆ ਤੇਰੇ, ਅੰਦਰ ਆ ਜਾ। ਕਦ ਤੱਕ ਬਾਹਰ ਬੈਠੀ ਰਹੇਂਗੀ?" ਰੇਨੂ ਹੈਰਾਨ ਹੋ ਗਈ। ਉਸਨੇ ਕਿਹਾ, "ਤੁਹਾਨੂੰ ਇਹ ਕਿਵੇਂ ਪਤਾ ਮੈਂ ਅੰਦਰ ਨਹੀਂ ਜਾਣਾ ਚਾਹੀਦਾ?"
ਸਰਜੀਤ: ਹਰ ਤੀਜੇ ਦਿਨ ਤੇਰੇ ਮੇਰੇ ਵਰਗੀਆਂ ਆਉਂਦੀਆਂ ਨੇ ਇੱਥੇ। ਕੁਝ ਸਮਾਂ ਇੰਡੀਆ ਵਾਲਾ ਐਟੀਟਿਊਡ ਲੈ ਕੇ ਬੈਠਦੀਆਂ ਨੇ ਬਾਹਰ ਤੇ ਜਦ ਠੰਢ ਇੱਜ਼ਤ ਤੇ ਆਕੜ ਵਾਲੇ ਖ਼ੂਨ ਨੂੰ ਜਮਾ ਦਿੰਦੀ ਐ ਤਾਂ ਚਲੀਆਂ ਜਾਂਦੀਆਂ ਨੇ ਅੰਦਰ। ਕੁਝ ਦਿਨ ਓਪਰਾ ਲੱਗਾ, ਫਿਰ ਤਾਂ ਮੇਰੇ ਵਾਂਗ ਸਲਾਹ ਦੇਵੇਂਗੀ ਕਿਸੇ ਨੂੰ। ਹੱਸਦਿਆਂ ਹੋਇਆਂ ਉਸਦਾ ਹਾਸਾ ਰੇਣੂ ਨੂੰ ਉਸਦੇ ਅੰਦਰ ਦੀਆਂ ਚੀਕਾਂ ਦਾ ਅਹਿਸਾਸ ਕਰਾ ਰਿਹਾ ਸੀ। ਸਰਜੀਤ: ਮੈਂ ਵੀ ਤਿੰਨ ਸਾਲ ਪਹਿਲਾਂ ਐਵੇਂ ਬੈਠੀ ਸੀ ਸਾਰੀ ਰਾਤ ਬਾਹਰ। ਕੀ ਮੈਂ ਨਹੀਂ ਐਡਜਸਟ ਕਰਦੀ? ਸਾਰੀ ਆਕੜ ਤੇ ਭੰਨਤੀ ਹਾਲਾਤਾਂ ਨੇ। Good night. ਉਹ ਅੰਦਰ ਚਲੀ ਗਈ। ਰੇਣੂ ਚੁੱਪ ਸੀ। ਬਿਨਾਂ ਕੁਝ ਬੋਲੇ ਆਪਣਾ ਸੂਟਕੇਸ ਲੈ ਕੇ ਹਉਕੇ ਲੈ-ਲੈ ਰੋ ਰਹੀ ਸੀ। ਉੱਥੇ ਦੂਰ-ਦੂਰ ਤੱਕ ਕੋਈ ਨਹੀਂ ਸੀ ਉਸਨੂੰ ਸੁਣਨ ਤੇ ਚੁੱਪ ਕਰਾਉਣ ਵਾਲਾ। ਉਸਨੇ ਦਰਵਾਜ਼ੇ ਦੀ ਬੈੱਲ ਵਜਾਈ। ਅੰਦਰੋਂ ਮੁੰਡੇ ਨੇ ਦਰਵਾਜ਼ਾ ਖੋਲ੍ਹਿਆ। ਉਹ ਰੇਣੂ ਨੂੰ ਸਿਰ ਤੋਂ ਪੈਰਾਂ ਤੱਕ ਦੇਖ ਰਿਹਾ ਸੀ। ਰੇਣੂ ਨੂੰ ਲੱਗਾ ਕਿ ਉਹ ਆਪ ਹੀ ਭੇੜੀਆਂ ਦੇ ਮੂੰਹ 'ਚ ਨਿਵਾਲਾ ਬਣਨ ਆ ਗਈ। ਉਸਨੇ ਆਪਣਾ ਸੂਟਕੇਸ ਅੰਦਰ ਕੀਤਾ ਤੇ ਤਿੰਨ ਮੁੰਡੇ ਹੋਰ ਆ ਗਏ। ਉਹ ਰੇਣੂ ਨਾਲ ਮਜ਼ਾਕੀਆ ਅੰਦਾਜ਼ ਵਿੱਚ ਜਾਣ-ਪਛਾਣ ਕਰਨ ਲੱਗੇ। ਇੰਨੇ ਨੂੰ ਇੱਕ ਹੋਰ ਮੁੰਡਾ ਆਇਆ। ਉਸਨੇ ਦਰਵਾਜ਼ਾ ਬੰਦ ਕੀਤਾ ਤੇ ਰੇਣੂ ਨੂੰ ਸੂਟਕੇਸ ਫੜਨਾ ਚਾਹਿਆ, ਪਰ ਰੇਣੂ ਨੇ ਮਨ੍ਹਾ ਕਰ ਦਿੱਤਾ। ਉਸਨੇ ਕਿਹਾ, "ਘਬਰਾ ਨਾ, ਸਾਡੇ ਨਾਲ ਪਹਿਲਾਂ ਵੀ ਬਹੁਤ ਕੁੜੀਆਂ ਰਹਿ ਚੁੱਕੀਆਂ ਨੇ, ਤੈਨੂੰ ਡਰਨ ਦੀ ਲੋੜ ਨਹੀਂ।" ਰੇਣੂ ਨੂੰ ਮੁੰਡਾ ਥੋੜ੍ਹਾ ਸਿਆਣਾ ਲੱਗਿਆ, ਪਰ ਕੁਝ ਰੇਣੂ ਦੇ ਹਾਣ ਦੇ ਮੁੰਡੇ ਸੀ। ਉਹਨਾਂ ਦੀ ਅੱਖ ਰੇਣੂ ਨੂੰ ਠੀਕ ਨਾ ਲੱਗੀ। ਰੇਣੂ ਦਰਵਾਜ਼ੇ ਤੋਂ ਅੰਦਰ ਗਈ ਤਾਂ ਉਸਨੇ ਦੇਖਿਆ ਕਿ ਸਿਰਫ਼ ਇੱਕ ਹੀ ਕਮਰਾ ਸੀ। ਉਸ ਵਿੱਚ ਛੇ ਗੱਦੇ ਹੇਠਾਂ ਹੀ ਲੱਗੇ ਹੋਏ ਸਨ। ਨਾਲ ਹੀ ਇੱਕ ਰਸੋਈ ਸੀ ਤੇ ਇੱਕ ਹੀ ਬਾਥਰੂਮ ਸੀ। ਦੋ ਅਲਮਾਰੀਆਂ ਸੀ, ਜਿਨ੍ਹਾਂ ਉੱਤੇ ਸਾਰਿਆਂ ਦੇ ਸੂਟਕੇਸ ਰੱਖੇ ਹੋਏ ਸੀ। ਰੇਣੂ ਨੂੰ ਸੋਚ-ਸੋਚ ਕੇ ਡਰ ਲੱਗ ਰਿਹਾ ਸੀ ਕਿ ਇੱਥੇ ਤਾਂ ਕੋਈ ਪ੍ਰਾਈਵੇਸੀ ਵੀ ਨਹੀਂ। ਉਸਦੇ ਮਨ ਵਿੱਚ ਬਹੁਤ ਡਰਾਵਨੇ ਖ਼ਿਆਲ ਆ ਰਹੇ ਸੀ। ਉਹ ਕਮਰੇ ਦੀ ਨੁੱਕਰ ਵਿੱਚ ਪਏ ਸੋਫ਼ੇ 'ਤੇ ਜਾ ਬੈਠੀ। ਉਸਨੇ ਪੁੱਛਿਆ, "ਇੱਕ ਹੀ ਕਮਰਾ ਹੈ, ਮਤਲਬ ਮੈਂ ਕਿੱਥੇ ਸੌਂਵਾਂਗੀ?" ਸਾਰੇ ਹੱਸਣ ਲੱਗ ਪਏ। ਸ਼ਰਾਰਤੀ ਅਨਸਰਾਂ ਦੇ ਮੁੱਛਾਂ ਨੂੰ ਵੱਟ ਚੜ੍ਹਨ ਲੱਗੇ। ਉਹ ਇੱਕ ਦੂਜੇ ਦੇ ਕੰਨਾਂ ਵਿੱਚ ਕੁਝ ਬੋਲ ਕੇ ਹੱਸਣ ਲੱਗੇ। ਰੇਣੂ ਨੇ ਸੋਚਿਆ, ਮੈਂ ਅੱਜ ਦੀ ਰਾਤ ਜਾਗ ਕੇ ਕੱਟ ਲਵਾਂਗੀ, ਕੱਲ੍ਹ ਕਿਧਰੇ ਹੋਰ ਕਮਰਾ ਲੈ ਲਵਾਂਗੀ। ਇਹੀ ਹੈ ਕਿ ਕਿਰਾਇਆ ਖ਼ਰਾਬ ਹੋ ਜਾਣਾ ਤੇ ਕਿਰਾਇਆ ਮੇਰੀ ਇੱਜ਼ਤ ਤੋਂ ਉੱਤੇ ਨਹੀਂ। ਉਸਦਾ ਮਨ ਭੈੜੇ ਖ਼ਿਆਲਾਂ ਵਿੱਚ ਘਿਰਿਆ ਹੋਇਆ ਸੀ। ਉਹਨਾਂ ਵਿੱਚੋਂ ਇੱਕ ਸਿਆਣਾ ਮੁੰਡਾ ਸੀ। ਉਸਨੇ ਰੇਣੂ ਨੂੰ ਆਪਣੀ ਪਛਾਣ ਕਰਵਾਈ, "ਮੇਰਾ ਨਾਮ ਗੁਰਸੇਵਕ ਸਿੰਘ ਹੈ। ਮੈਨੂੰ ਇੱਥੇ ਆਏ ਨੂੰ ਅੱਠ ਸਾਲ ਹੋ ਗਏ। ਯਾਰਾਂ ਤੋਂ ਆਈਲੈਟਸ 'ਚ ਸੱਤ ਈਚ ਬੈਂਡ ਲੈ ਨਹੀਂ ਹੋਏ, ਯਾਰ ਓਨੀ ਸਟੱਡੀ ਦੇ ਸਿਰ 'ਤੇ ਹੀ ਬੈਠੇ ਐ।" ਸਾਰੇ ਹੱਸਣ ਲੱਗ ਪਏ। ਉਹ ਹਰ ਇੱਕ ਨਿੱਕੀ-ਨਿੱਕੀ ਗੱਲ 'ਤੇ ਹੱਸੀ ਜਾ ਰਹੇ ਸੀ। ਰੇਣੂ ਉਹਨਾਂ ਵਿੱਚ ਬੈਠੀ ਆਪਣੀ ਕਿਸਮਤ ਕੋਸ ਰਹੀ ਸੀ। ਗੁਰਸੇਵਕ ਨੇ ਉਸਨੂੰ ਕੌਫ਼ੀ ਦੇ ਦਿੱਤੀ ਤੇ ਕਿਹਾ, "ਕੁਝ ਖਾਣਾ ਤਾਂ ਬਣਾ ਲਈਂ, ਅਸੀਂ ਤਾਂ ਖਾ ਚੁੱਕੇ ਆਂ।" ਰੇਣੂ ਉਸ ਰਾਤ ਭੁੱਖੀ ਰਹੀ। ਉਸਨੂੰ ਆਪਣੀ ਮਾਂ ਦੇ ਬਣਾਏ ਹੋਏ ਆਲੂ ਦੇ ਪਰੌਂਠੇ ਯਾਦ ਆ ਰਹੇ ਸੀ।
ਉਸਨੇ ਸੋਚਿਆ, ਬਾਹਰ ਆਉਣਾ ਉਸਦੀ ਜ਼ਿੰਦਗੀ ਦਾ ਸਭ ਤੋਂ ਗਲਤ ਫੈਸਲਾ ਹੈ। ਗੁਰਸੇਵਕ ਨੇ ਕਿਹਾ, "ਮੈਂ ਕੰਮ 'ਤੇ ਚੱਲਾਂ, ਕੁੜੀ ਨੂੰ ਤੰਗ ਨਹੀਂ ਕਰਨਾ ਕਿਸੇ ਨੇ।" ਉਹ ਕਹਿ ਕੇ ਬਾਹਰ ਨਿਕਲ ਗਿਆ। ਰੇਨੂੰ ਨੂੰ ਉਸਦੇ ਹੁੰਦੇ ਥੋੜ੍ਹਾ ਠੀਕ ਵੀ ਲੱਗਦਾ ਸੀ। ਹੁਣ ਤਾਂ ਉਸਦੇ ਮਨ ਦੀ ਹਾਲਤ ਹੋਰ ਖਰਾਬ ਹੋ ਗਈ। ਸਾਰੇ ਉਸਨੂੰ ਟੱਕ ਦੇਖੀ ਜਾ ਰਹੇ ਸੀ। ਉਹਨਾਂ ਨੇ ਲਾਈਟ ਬੰਦ ਕਰ ਦਿੱਤੀ। ਰੇਨੂੰ ਦੇ ਅੰਦਰ ਡਰ ਕਾਰਨ ਉਹ ਰੋਣ ਲੱਗੀ ਤੇ ਲਾਈਟ ਬਲਦੀ ਰਹਿਣ ਲਈ ਕਿਹਾ। ਇੱਕ ਮੁੰਡਾ ਨਾਲ ਦੇ ਮੁੰਡੇ ਨੂੰ ਹੌਲੀ ਆਵਾਜ਼ ਕਹਿ ਰਿਹਾ ਸੀ, "ਜਾਨਵਰ ਆਂ ਅਸੀਂ, ਮੰਨਿਆ ਸੋਹਣੀ ਐ, ਪਰ ਐਨੇ ਵੀ ਹਵਸ਼ੀ ਨਹੀਂ ਅਸੀਂ। ਨਾਲੇ ਜਿਹੜੀ ਇੱਜ਼ਤ ਅੱਜ ਬੜੀ ਸਾਂਭੀ ਬੈਠੀ ਐਂ ਨਾ, ਕੱਲ੍ਹ ਨੂੰ ਆਪਣੀ ਮਰਜ਼ੀ ਨਾਲ ਫਿਰੂੰਗੀ ਸੌਂਪਦੀ। ਰੋਜ਼ ਆਉਂਦੀਆਂ ਨੇ ਇਹਦੇ ਵਰਗੀਆਂ ਇੱਥੇ।" ਉਹ ਭਾਵੇਂ ਧੀਮੀ ਆਵਾਜ਼ ਵਿੱਚ ਬੋਲਿਆ, ਪਰ ਰੇਨੂੰ ਨੇ ਸੁਣ ਲਿਆ ਸੀ। ਰੇਨੂੰ ਨੇ ਉਸਦੇ ਸ਼ਬਦਾਂ ਨੂੰ ਗਹੁ ਨਾਲ ਸੁਣਿਆ ਤੇ ਉਹ ਅੰਦਰ ਤੱਕ ਟੁੱਟ ਗਈ। ਉਹ ਸੋਚਣ ਲੱਗੀ, ਮੈਨੂੰ ਨਹੀਂ ਪਤਾ ਕਿ ਪਰਦੇਸ ਇੰਨਾ ਕਰੂਪ ਵੀ ਐ, ਮੈਨੂੰ ਤਾਂ ਇਹਦੀ ਮਨਮੋਹਣੀ ਸ਼ਕਲ ਨੇ ਹੀ ਮੋਹ ਲਿਆ ਸੀ। ਰੇਨੂੰ ਲਈ ਉਹ ਬਹੁਤ ਰਾਤ ਬੜੀ ਕਹਿਰ ਦੀ ਸੀ ਤੇ ਉਹ ਸੋਚਾਂ ਵਿੱਚ ਖੋਈ ਬੈਠੀ ਸੀ ਕਿ ਕੁਝ ਘੰਟਿਆਂ ਵਿੱਚ ਚਾਅ ਉਤਰ ਗਿਆ ਮੇਰਾ ਤਾਂ ਪਰਦੇਸ ਤੋਂ। ਉਸਨੂੰ ਆਪਣੇ ਪਾਪਾ ਦੀ ਸਭ ਤੋਂ ਵੱਧ ਯਾਦ ਆ ਰਹੀ ਸੀ। ਸਾਰੇ ਮੁੰਡੇ ਸੌਂ ਚੁੱਕੇ ਸੀ, ਪਰ ਰੇਨੂੰ ਨੂੰ ਨੀਂਦ ਨਹੀਂ ਸੀ ਆ ਰਹੀ। ਉਹ ਸੋਫੇ ਉੱਤੇ ਬੈਠੀ ਤੇ ਪਤਾ ਨਹੀਂ ਕਦੋਂ ਉਸਦੀ ਅੱਖ ਲੱਗੀ। ਜਦੋਂ ਉਸਨੂੰ ਜਾਗ ਆਈ ਤਾਂ ਉਸਨੇ ਦੇਖਿਆ, ਘਰ ਵਿੱਚ ਕੋਈ ਨਹੀਂ ਸੀ। ਉਸ ਉੱਤੇ ਕਿਸੇ ਨੇ ਕੰਬਲ ਓੜ੍ਹ ਦਿੱਤਾ ਸੀ। ਉਸਨੇ ਉੱਠ ਕੇ ਦੇਖਿਆ ਤਾਂ ਰਸੋਈ ਵਿੱਚ ਇੱਕ ਆਮਲੇਟ, ਬਰੈੱਡ ਤੇ ਇੱਕ ਕੱਪ ਦੁੱਧ ਓਵਨ ਵਿੱਚ ਰੱਖਿਆ ਸੀ। ਓਵਨ 'ਤੇ ਇੱਕ ਪਰਚੀ ਲੱਗੀ ਸੀ, "ਰੇਨੂੰ ਦਾ ਬ੍ਰੇਕਫਾਸਟ।" ਰੇਨੂੰ ਨੂੰ ਪੜ੍ਹ ਕੇ ਤਾਂ ਬਹੁਤ ਹਾਸੀ ਆਈ। ਉਸਨੇ ਸੋਚਿਆ, ਮੈਂ ਕਿੰਨੀ ਡਰੀ ਹੋਈ ਸੀ ਰਾਤੀਂ, ਮੈਂ ਇਹਨਾਂ ਨੂੰ ਕਿਵੇਂ ਸ਼ੱਕ ਨਾਲ ਦੇਖਦੀ ਸੀ, ਇਹ ਤਾਂ ਮੇਰੇ ਲਈ ਬ੍ਰੇਕਫਾਸਟ ਵੀ ਬਣਾ ਕੇ ਗਏ। ਰੇਨੂੰ ਖਾਣਾ ਖਾ ਰਹੀ ਸੀ ਕਿ ਉਸਨੂੰ ਬਾਥਰੂਮ ਵਿੱਚੋਂ ਗਾਣਾ ਗਾਉਣ ਦੀ ਬੇਸੁਰੀ ਆਵਾਜ਼ ਆਈ। ਰੇਨੂੰ ਧਿਆਨ ਨਾਲ ਸੁਣਨ ਲੱਗੀ ਤਾਂ ਬਾਥਰੂਮ ਦਾ ਦਰਵਾਜ਼ਾ ਖੁੱਲ੍ਹਿਆ ਤੇ ਗੁਰਸੇਵਕ ਸਹਿਜ ਸੁਭਾਅ ਬਾਹਰ ਆਇਆ। ਰੇਨੂੰ ਨੇ ਇੱਕਦਮ ਦੂਜੇ ਪਾਸੇ ਮੂੰਹ ਫੇਰਿਆ। ਗੁਰਸੇਵਕ ਦੌੜ ਕੇ ਬਾਥਰੂਮ ਵਿੱਚ ਦੁਬਾਰਾ ਜਾ ਵੜਿਆ ਤੇ ਉੱਚੀ-ਉੱਚੀ ਕਹਿਣ ਲੱਗਾ, "ਸੌਰੀ, ਸੌਰੀ, ਮੈਨੂੰ ਚੇਤਾ ਹੀ ਭੁੱਲ ਗਿਆ ਸੀ ਤੁਹਾਡਾ।" ਰੇਨੂੰ ਕੱਪ ਲੈ ਕੇ ਬਾਹਰ ਨਿਕਲ ਗਈ ਤੇ ਕਿਹਾ, "it's okay, ਮੈਂ ਬਾਹਰ ਜਾ ਰਹੀ ਹਾਂ, ਤੁਸੀਂ ਆਰਾਮ ਨਾਲ ਹੋ ਜਾਓ ਫਰੈਸ਼।" ਉਹ ਹੱਸਣ ਲੱਗੀ ਤੇ ਗੁਰਸੇਵਕ ਵੀ ਮੱਥੇ 'ਤੇ ਹੱਥ ਮਾਰ ਹੱਸਣ ਲੱਗਾ। ਗੁਰਸੇਵਕ ਨੇ ਕੱਪੜੇ ਪਾਏ ਤੇ ਰੇਨੂੰ ਕੋਲ ਬਾਹਰ ਬਣੇ ਪੋਚਰ ਵਿੱਚ ਜਾ ਬੈਠਾ। ਤਾਣਾ ਉਧੜਦਾ ਦਿਖਾਈ ਦੇ ਰਿਹਾ ਸੀ, ਕੀ-ਕੀ ਸੋਚਿਆ ਸੀ ਤੇ ਕੀ-ਕੀ ਨਿਕਲਿਆ। ਰੇਨੂੰ ਸੋਚ ਰਹੀ ਸੀ, ਅਸੀਂ ਹੀ ਗਲਤ ਆਂ, ਏਜੰਟਾਂ ਦੇ ਦਿਖਾਏ ਝੂਠੇ ਸੁਪਨਿਆਂ 'ਤੇ ਯਕੀਨ ਕਰਕੇ ਤੁਰ ਆਉਂਦੇ ਆਂ। ਪੜ੍ਹੇ ਲਿਖੇ ਹੋ ਕੇ ਵੀ ਕਦੇ ਨਹੀਂ ਸੋਚਦੇ, ਹਰ ਦੇਸ਼ ਦੀ ਆਪਣੀ ਹੀ ਅਫੀਸ਼ੀਅਲ ਐਮੀਗ੍ਰੇਸ਼ਨ ਸਾਈਟ ਹੁੰਦੀ ਹੈ, ਜਿੱਥੇ ਸਾਰੇ ਨਿਯਮ, ਸਾਰੇ ਕਾਨੂੰਨ ਦੱਸੇ ਹੁੰਦੇ ਨੇ। ਰੇਨੂੰ ਖਿਆਲਾਂ ਵਿੱਚ ਗੋਤੇ ਖਾ ਰਹੀ ਸੀ ਤਾਂ ਗੁਰਸੇਵਕ ਵੀ ਉੱਠ ਕੇ ਚਲਾ ਗਿਆ।
ਇੰਨੇ ਨੂੰ ਸਰਜੀਤ ਆਪਣੇ ਘਰ ਦੇ ਪੋਚਰ 'ਚੋਂ ਰੇਣੂ ਨੂੰ ਬੁਲਾਉਂਦੀ ਹੈ ਤੇ ਰੇਣੂ ਉੱਠ ਕੇ ਉਸ ਕੋਲ ਜਾ ਬੈਠਦੀ ਹੈ। ਸਰਜੀਤ ਰੇਣੂ ਨੂੰ ਕਹਿੰਦੀ ਹੈ, ਇੱਥੇ ਕੰਮ ਲੱਭ ਕੇ ਆਈ ਸੀ ਕਿ ਅਜੇ ਲੱਭਣਾ ਹੈ? ਰੇਣੂ: ਏਜੰਟ ਦਾ ਬੰਦਾ ਆਏਗਾ, ਉਹਨੇ ਹੀ ਦੱਸਣਾ ਕਿੱਥੇ ਕਰਨਾ ਕੰਮ। ਸਰਜੀਤ: ਠੀਕ ਹੈ, ਵੈਸੇ ਕੰਮ ਇੱਥੇ ਦੂਰ ਹੀ ਮਿਲਦੇ ਨੇ। ਰੇਣੂ: ਤੁਸੀਂ ਕੀ ਕਰਦੇ ਹੋ? ਸਰਜੀਤ: ਮੈਂ ਕਈ ਜਗ੍ਹਾ ਕੰਮ ਕਰਦੀ ਹਾਂ, ਸਵੇਰੇ ਚਾਰ ਵਜੇ ਚੱਲਦੀ ਹਾਂ ਘਰੋਂ, ਰਾਤੀਂ ਗਿਆਰਾਂ ਬਾਰਾਂ ਵਜੇ ਆ ਜਾਂਦੇ ਨੇ। ਵੀਕਐਂਡ ਨੂੰ ਫੁੱਲ ਨਾਈਟ ਹੁੰਦੀ ਹੈ। ਉਹ ਬੁੱਲ੍ਹ ਚਬਾ ਕੇ ਕਹਿੰਦੀ ਹੈ। ਰੇਣੂ: ਫਿਰ ਸੌਂਦੇ ਕਦੋਂ ਹੋ? ਹੈਰਾਨੀ ਨਾਲ। ਸਰਜੀਤ: ਚੱਲਦਾ ਸਭ, ਉਵੇਂ ਦੇ ਹੀ ਹੋ ਜਾਂਦੇ ਆ। ਇੰਨੇ ਨੂੰ ਉਹੀ ਡਰਾਈਵਰ ਆਉਂਦਾ ਜੋ ਰਾਤ ਨੂੰ ਰੇਣੂ ਨੂੰ ਛੱਡ ਕੇ ਗਿਆ ਸੀ। ਰੇਣੂ ਉਸ ਕੋਲ ਜਾਂਦੀ ਹੈ ਤੇ ਉਹ ਉਸ ਨਾਲ ਜਾਣ ਲਈ ਕਹਿੰਦਾ ਹੈ। ਰੇਣੂ ਚਲੀ ਜਾਂਦੀ ਹੈ। ਉਹ ਏਜੰਟ ਦਾ ਬੰਦਾ ਰੇਣੂ ਨੂੰ ਮਿਲਦਾ ਹੈ ਤੇ ਉਸ ਨੂੰ ਕੋਈ ਜ਼ਰੂਰੀ ਕਾਰਡ ਬਣਵਾਉਣ ਵਿੱਚ ਮਦਦ ਕਰ ਦਿੰਦਾ ਹੈ ਤੇ ਉਹ ਉਸ ਨੂੰ ਇੱਕ ਪੀਜ਼ਾ ਹੱਬ 'ਤੇ ਕੰਮ ਲਗਵਾ ਦਿੰਦਾ ਹੈ। ਸ਼ਾਮੀਂ ਰੇਣੂ ਵਾਪਸ ਆਉਂਦੀ ਹੈ। ਗੁਰਸੇਵਕ ਉਸ ਨੂੰ ਪੁੱਛਦਾ, ਕਿਵੇਂ ਰਿਹਾ ਤੇ ਰੇਣੂ ਤੇਰਾ ਦਿਨ? ਰੇਣੂ: ਠੀਕ ਸੀ, ਕੰਮ ਬਹੁਤ ਦੂਰ ਹੈ, ਇੰਨੀ ਦੂਰ ਆਉਣਾ ਜਾਣਾ ਮੁਸ਼ਕਲ ਹੈ। ਇੰਨੇ ਨੂੰ ਸਾਰੇ ਮੁੰਡੇ ਘਰ ਆ ਗਏ। ਉਹ ਰੇਣੂ ਨੂੰ ਰੋਂਦੀ ਕਹਿ ਕੇ ਚਿੜਾ ਰਹੇ ਸੀ। ਰੇਣੂ ਹੱਸਣ ਲੱਗ ਪਈ। ਫਿਰ ਸਾਰਿਆਂ ਨੇ ਮਿਲ ਕੇ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ। ਕੋਈ ਪਿਆਜ਼ ਕੱਟਣ ਲੱਗਾ, ਕੋਈ ਸਬਜ਼ੀ, ਕੋਈ ਆਟਾ ਗੁੰਨ੍ਹ ਰਿਹਾ ਸੀ, ਕੋਈ ਬਰਤਨ ਸਾਫ਼ ਕਰਨ ਲੱਗਾ। ਸਾਰੇ ਮਿਲ ਜੁਲ ਕੇ ਕੰਮ ਕਰ ਰਹੇ ਸੀ। ਰੇਣੂ ਵੀ ਉਹਨਾਂ ਦੀ ਮਦਦ ਕਰਨ ਲੱਗੀ। ਰੇਣੂ ਨੇ ਸਾਰਿਆਂ ਲਈ ਫੁਲਕੇ ਬਣਾਏ। ਸਾਰੇ ਜਾਣ ਬੁੱਝ ਰੇਣੂ ਨੂੰ ਚਿੜਾ ਰਹੇ ਸੀ ਕਿ ਇਹ ਕਿਹੜੇ ਦੇਸ਼ ਦਾ ਨਕਸ਼ਾ ਹੈ। ਸਾਰਿਆਂ ਦੇ ਹਾਸੇ ਨੇ ਘਰ ਵਿੱਚ ਰੌਣਕਾਂ ਲਗਾ ਦਿੱਤੀ। ਰੇਣੂ ਸੋਚ ਰਹੀ ਸੀ ਕਿ ਸਾਰੇ ਮੁੰਡੇ ਗਲਤ ਨਹੀਂ ਹੁੰਦੇ, ਮੈਂ ਇਹਨਾਂ ਬਾਰੇ ਕਿੰਨਾ ਗਲਤ ਸੀ। ਰੇਣੂ ਦੇ ਹਾਣ ਦੇ ਮੁੰਡੇ ਉਸਨੂੰ ਜਾਣ ਬੁੱਝ ਕੇ ਚਿੜਾਈ ਜਾ ਰਹੇ ਸੀ ਕਿ ਅੱਜ ਰਾਤ ਨੂੰ ਇੱਥੇ ਸੌਂ ਜੀਂ ਰੇਣੂ। ਨਾਲੇ ਹੱਸੀ ਜਾ ਰਹੇ ਸੀ, ਕਿਉਂਕਿ ਰਾਤ ਨੂੰ ਸੌਣ ਵੇਲੇ ਰੇਣੂ ਦਾ ਵਰਤਾਓ ਉਹਨਾਂ ਨਾਲ ਅਜੀਬ ਸੀ। ਖਾਣਾ ਖਾ ਕੇ ਸਭ ਥੋੜ੍ਹੀ ਦੇਰ ਗੱਲਾਂ ਕਰਨ ਬੈਠੇ। ਉਹਨਾਂ ਨੇ ਇੱਕ ਦੂਜੇ ਦੇ ਪੁੱਠੇ ਨਾਮ ਰੱਖੇ ਹੋਏ ਸੀ ਤੇ ਉਹ ਰੇਣੂ ਨੂੰ ਦੱਸਣ ਲੱਗੇ, ਇਹਦਾ ਨਾਮ ਬੱਲੂ, ਇਹ ਅੱਜ ਜੱਗੀ ਆ ਤੇ ਇਹ ਡੋਲੀ। ਸਾਰੇ ਹੱਸਣ ਲੱਗ ਪਏ। ਰੇਣੂ: ਡੋਲੀ? ਇਹ ਤਾਂ ਕੁੜੀਆਂ ਵਾਲਾ ਐ। ਨਹੀਂ ਨਹੀਂ, ਮੇਰਾ ਨਾਂ ਜਸ ਜਸਦੀਪ ਐ, ਮੇਰੀ ਮੰਮੀ ਨਿੱਕੇ ਹੁੰਦੇ ਫਰਾਕ ਪਾ ਦਿੰਦੀ ਸੀ, ਡੋਲੀ ਕਹਿੰਦੇ ਸੀ ਮੈਨੂੰ। ਉਹ ਹੱਸਣ ਲੱਗ ਪਏ। ਬੱਲੂ: ਰੇਣੂ, ਤੈਨੂੰ ਔਖਾ ਤਾਂ ਲੱਗਣਾ ਇੱਥੇ, ਤੂੰ ਕੁੜੀਆਂ ਨਾਲ ਘਰ ਦੇਖ ਲੈ ਕਿਤੇ। ਰੇਣੂ: ਹਾਂ, ਮੈਂ ਅੱਜ ਸਰਜੀਤ ਦੀ ਦੀਦੀ ਨੂੰ ਮਿਲੀ ਸੀ, ਦੇਖਦੀ ਆਂ ਉਹਨਾਂ ਨਾਲ ਹੀ ਐਡਜਸਟ ਹੋ ਜਾਵਾਂਗੀ। ਸਰਜੀਤ ਦਾ ਨਾਮ ਸੁਣ ਕੇ ਸੰਨਾਟਾ ਹੀ ਪੈ ਗਿਆ। ਸਾਰੇ ਸੌਣ ਲੱਗ ਪਏ। ਜੱਸ ਨੇ ਪੁੱਛਿਆ, ਲਾਈਟ ਬੰਦ ਕਰ ਦੇਵੋ ਰੇਣੂ? ਰੇਣੂ ਨੇ ਹਾਂ 'ਚ ਸਿਰ ਹਿਲਾ ਕੇ ਕਿਹਾ। ਰੇਣੂ ਸੋਫੇ 'ਤੇ ਸੌਂ ਗਈ। ਦੂਜੇ ਦਿਨ ਉਹਨਾਂ ਨੂੰ ਛੁੱਟੀ ਸੀ ਤੇ ਉਹ ਘੁੰਮਣ ਜਾਣ ਲਈ ਕਹਿਣ ਲੱਗੇ। ਜੱਗੀ ਨੇ ਰੇਣੂ ਨੂੰ ਕਿਹਾ, ਤੂੰ ਵੀ ਚੱਲਣਾ? ਰੇਣੂ ਨੇ: ਨਾ ਜੱਗੀ, ਇੱਥੇ ਵੀ ਕੀ ਕਰਨਾ, ਉਹ ਸਰਜੀਤ ਦੀਦੀ ਕੋਲ ਹੀ ਬੈਠਣਾ। ਸਾਰੇ ਜੱਗੀ ਵੱਲ ਘੂਰੀ ਵੱਟ ਰਹੇ ਸੀ। ਰੇਣੂ: ਤੁਸੀਂ ਸਾਰੀਆਂ ਕੁੜੀਆਂ ਨਾਲ ਐਵੇਂ ਹੀ ਵਰਤਾਓ ਕਰਦੇ ਹੋ। ਬੱਲੂ: ਨਾ ਹੀ ਪੁੱਛ, ਇੱਥੇ ਕੋਈ ਹੱਲ ਨਹੀਂ ਕੁੜੀਆਂ ਦਾ। ਬੱਲੂ ਹਉਕਾ ਲੈ ਕੇ ਕਹਿਣ ਲੱਗਾ, ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ, ਪਰ ਹਾਲਾਤ ਐਸੀਆਂ ਗਲਤੀਆਂ ਕਰਵਾ ਦਿੰਦਾ ਕਿ ਉਹ ਉੱਠ ਕੇ ਬਾਹਰ ਚਲਾ ਜਾਂਦਾ। ਗੁਰਸੇਵਕ ਰੇਨੂੰ ਨੂੰ ਕਹਿੰਦਾ, ਜਾਣਾ ਤਾਂ ਚੱਲ ਤੂੰ ਵੀ ਸਾਡੇ ਨਾਲ, ਦੇਖ ਲੈ ਸਿਡਨੀ, ਕੰਮ ਲੱਗ ਗਈ ਫੇਰ ਕਿੱਥੇ ਜਾ ਹੋਣਾ। ਰੇਨੂੰ ਮਨ੍ਹਾ ਕਰ ਦਿੰਦੀ ਹੈ ਕਿ ਉਹ ਭਾਵੇਂ ਉਹਨਾਂ 'ਤੇ ਯਕੀਨ ਕਰ ਸਕਦੀ ਸੀ, ਪਰ ਫਿਰ ਵੀ ਉਹ ਹਰ ਕਦਮ 'ਤੇ ਅਹਿਮੀਅਤ ਵਰਤ ਰਹੀ ਸੀ। ਉਹ ਸਾਰੇ ਚਲੇ ਗਏ। ਰੇਨੂੰ ਰਾਤ ਦਾ ਖਾਣਾ ਬਣਾ ਰਹੀ ਸੀ। ਸਰਜੀਤ ਆ ਗਈ। ਉਹ ਉਸਨੂੰ ਕਹਿਣ ਲੱਗੀ, ਕੰਮ ਮਿਲ ਗਿਆ ਤੈਨੂੰ? ਰੇਨੂੰ: ਹਾਂਜੀ ਦੀਦੀ। ਸਰਜੀਤ: ਕਿੱਥੇ? ਰੇਨੂੰ: ਸਿਡਨੀ ਵਿੱਚ ਹੀ ਐ, ਪੀਜ਼ਾ ਹੱਟ 'ਤੇ। ਸਰਜੀਤ ਹੱਸੀ, ਕਿੰਨੀ ਕੁ ਕਮਾਈ ਹੋਵੇਗੀ ਉਹਦੇ ਨਾਲ? ਰੇਨੂੰ: ਪਤਾ ਨਹੀਂ ਦੀਦੀ, ਅਜੇ ਪੁੱਛਿਆ ਹੀ ਨਹੀਂ, ਤੁਹਾਨੂੰ ਤਾਂ ਪਤਾ ਹੋਣਾ। ਸਰਜੀਤ: ਹਾਂ, ਅਸੀਂ ਕੀਤਾ ਸੀ ਕੰਮ ਉੱਥੇ, ਇੱਕ ਸਮੈਸਟਰ ਦੀ ਫੀਸ ਭਰ ਹੋਈ। ਘਰੋਂ ਪੈਸੇ ਮੰਗਵਾਏ। ਇੱਥੇ ਖਰਚ ਬਹੁਤ ਐ, ਨਾ ਮੈਡੀਕਲ ਫਰੀ, ਰੋਜ਼ ਦਾ ਖਾਣਾ-ਪੀਣਾ, ਦੋ-ਦੋ ਘੰਟੇ ਦਾ ਸਫ਼ਰ ਕਰਕੇ ਕੰਮ 'ਤੇ ਜਾਣਾ, ਕਈਆਂ ਦੇ ਤਾਂ ਕਾਲਜ ਜਾਣ ਨੂੰ ਹੀ ਦੋ ਘੰਟੇ ਲੱਗ ਜਾਂਦੇ ਐ, ਕਿਰਾਇਆ ਘਰ ਦਾ, ਬੱਸਾਂ ਦਾ। ਬਹੁਤ ਖਰਚੇ ਅੜੀਏ, ਨਾਈਂ ਹੁੰਦੇ ਪੂਰੇ। ਕੁੜੀਆਂ ਤਾਂ ਘਰੋਂ ਮੰਗਵਾ ਲੈਂਦੀਆਂ ਨੇ ਜੋ ਅਮੀਰ ਐ ਭਾਈ ਪਿੱਛੋਂ ਕਈ ਤਾਂ ਵਿਚਾਰੀਆਂ ਘਰ ਨੂੰ ਮੁੜਨ ਦੀਆਂ ਸੋਚਦੀਆਂ ਨੇ। ਸਰਜੀਤ ਲਗਾਤਾਰ ਬੋਲੀ ਜਾ ਰਹੀ ਸੀ। ਉਸਦੇ ਬੋਲਾਂ ਨੇ ਰੇਨੂੰ ਨੂੰ ਬੁਰੀ ਤਰ੍ਹਾਂ ਡਰਾ ਦਿੱਤਾ। ਉਹ ਸੋਚਣ ਲੱਗੀ, ਪਾਪਾ ਨਾ ਤਾਂ ਹੋਰ ਪੈਸੇ ਭੇਜਣ ਦੀ ਹਾਲਾਤ ਵਿੱਚ ਨੇ ਤੇ ਨਾ ਹੀ ਮੈਂ ਵਾਪਸ ਮੁੜ ਸਕਦੀ ਆਂ। ਸਰਜੀਤ: ਤੂੰ ਟੈਨਸ਼ਨ ਨਾ ਲੈ, ਮੈਂ ਵੀ ਪਾਰਟ ਟਾਈਮ ਕਰਦੀ ਆਂ ਕੰਮ, ਤੈਨੂੰ ਉੱਥੇ ਕੰਮ। ਤੈਨੂੰ ਉੱਥੇ ਲਵਾ ਦੇਵਾਂਗੀ। ਬਾਹਰ ਗੱਡੀ ਦੀ ਆਵਾਜ਼ ਆਈ। ਸਰਜੀਤ ਨੇ ਕਿਹਾ, ਮੈਂ ਚੱਲਦੀ ਆਂ ਹੁਣ, ਕੱਲ੍ਹ ਚਲੀ ਜਾਣਾ ਕੰਮ ਸਵੇਰੇ ਅੱਠ ਵਜੇ 'ਤੇ। ਇੰਨੇ ਤਾਂ ਪੀਜ਼ੇ ਹੱਟ 'ਤੇ ਕੰਮ ਕਰਕੇ ਤੂੰ ਮਹੀਨੇ ਵਿੱਚ ਕਮਾਉਣੇ ਐ, ਜਿੰਨੇ ਦੋ-ਤਿੰਨ ਦਿਨਾਂ ਵਿੱਚ ਕਮਾ ਲੈਣੇ ਐ। ਸ਼ਨੀਵਾਰ ਐਤਵਾਰ ਡਬਲ ਸ਼ਿਫਟ, ਉਸਨੇ ਅੱਖ ਦਬਾਉਂਦੇ ਹੋਏ ਕਿਹਾ। ਉਹ ਚਲੀ ਗਈ। ਰੇਨੂੰ ਬੜੀ ਸੋਚ ਰਹੀ ਸੀ ਕਿ ਅਜਿਹਾ ਕਿਹੜਾ ਕੰਮ ਹੈ ਜਿਸ ਵਿੱਚ ਇੰਨਾ ਪੈਸਾ, ਕੁੜੀਆਂ ਸਾਰੀਆਂ ਉਹੀ ਕੰਮ ਕਿਉਂ ਨਹੀਂ ਕਰ ਲੈਂਦੀਆਂ ਫਿਰ। ਦੇਖਦੇ ਆਂ ਕੀ ਕੰਮ ਹੈ। ਇੰਨੇ ਨੂੰ ਸਾਰੇ ਵਾਪਸ ਆ ਗਏ। ਰੇਨੂੰ ਨਾਲ ਮਿਲ ਕੇ ਸਾਰੇ ਖਾਣਾ ਬਣਾਉਣ ਲੱਗੇ। ਜੱਸ ਰੇਨੂੰ ਦੀ ਬਹੁਤ ਮਦਦ ਕਰਦਾ ਸੀ। ਹਰ ਕੰਮ ਵਿੱਚ ਉਹ ਉਸਦੇ ਕਰੀਬ ਰਹਿਣ ਦੀ ਹਮੇਸ਼ਾ ਕੋਸ਼ਿਸ਼ ਕਰਦਾ ਸੀ। ਉਹ ਰੇਨੂੰ ਦੇ ਹਾਣ ਦਾ ਸੀ। ਰੇਨੂੰ ਨਾਲ ਮਸਤੀ ਕਰਦਾ ਰਹਿੰਦਾ ਸੀ। ਉਹ ਰੇਨੂੰ ਨੂੰ ਦੱਸਣ ਲੱਗਾ, ਰੇਨੂੰ, ਸਿਡਨੀ ਬਹੁਤ ਸੋਹਣਾ ਹੈ, ਤੂੰ ਵੀ ਚੱਲਦੀ, ਅਸੀਂ ਬੜੇ ਹੀ ਮਜ਼ੇ ਕੀਤੇ। ਅੱਛਾ ਇਹ ਦੱਸ ਕਿ ਇਹ ਸਰਜੀਤ ਦੀਦੀ ਤੇਰੀ ਕੀ ਕਰਨ ਆਈ ਸੀ? ਰੇਨੂੰ ਨੂੰ ਪਤਾ ਸੀ ਇਹ ਸਾਰੇ ਮੁੰਡੇ ਸਰਜੀਤ ਨੂੰ ਪਸੰਦ ਨਹੀਂ ਕਰਦੇ, ਪਰ ਇਹ ਕਾਰਨ ਨਹੀਂ ਸੀ ਪਤਾ। ਰੇਨੂੰ ਹੱਸ ਕੇ ਬਾਹਰ ਪੋਚਰ 'ਚ ਜਾ ਬੈਠੀ। ਉਸਦੇ ਜਵਾਬ ਨਾ ਦੇਣਾ ਜੱਸ ਨੂੰ ਚੰਗਾ ਨਾ ਲੱਗਾ ਤੇ ਉਹ ਵੀ ਪੋਚਰ 'ਚ ਜਾ ਬੈਠਾ।
ਰੇਨੂ ਨੇ ਕਿਹਾ, "ਕੀ ਐ? ਤੇਰਾ ਇਹੀ ਕੰਮ ਐ?" "ਮੇਰੀ ਮਰਜ਼ੀ, ਮੈਨੂੰ ਉਹ ਚੰਗੀ ਲੱਗਦੀ ਐ ਉਹ।" ਜੱਸ "ਠੀਕ ਐ" ਕਹਿ ਕੇ ਉੱਠ ਕੇ ਅੰਦਰ ਚਲਾ ਗਿਆ। ਰੇਨੂ ਨੂੰ ਪਤਾ ਸੀ ਕਿ ਜੱਸ ਉਸਨੂੰ ਪਸੰਦ ਕਰਦਾ ਹੈ ਤੇ ਉਹ ਉਸਦੀ ਬਹੁਤ ਫਿਕਰ ਵੀ ਕਰਦਾ ਹੈ। ਪਰ ਰੇਨੂ ਸੋਚਣ ਲੱਗੀ, ਮੈਂ ਇਹ ਸਭ ਸੋਚ ਵੀ ਨਹੀਂ ਸਕਦੀ, ਇਹ ਪਿਆਰ ਮੁਹੱਬਤ ਮੇਰੇ ਵੱਸ ਦੇ ਨਹੀਂ, ਮੇਰੀ ਮੰਜ਼ਿਲ ਇਹ ਨਹੀਂ। ਹਾਲਾਂਕਿ ਉਹ ਵੀ ਜੱਸ ਦੀਆਂ ਸ਼ਰਾਰਤਾਂ ਨੂੰ ਬਹੁਤ ਪਸੰਦ ਕਰਦੀ ਸੀ, ਪਰ ਉਹ ਆਪਣੇ ਮਨ ਨੂੰ ਕਮਾਂਡ ਦਿੰਦੀ ਹੈ, ਨਹੀਂ, ਮੈਂ ਇਹ ਸੋਚ ਵੀ ਨਹੀਂ ਸਕਦੀ ਅਜੇ, ਅਜੇ ਤਾਂ ਬਹੁਤ ਕੁਝ ਕਰਨਾ ਹੈ, ਬਣਨਾ ਹੈ। ਉਹ ਵੀ ਉੱਠ ਕੇ ਅੰਦਰ ਚਲੀ ਜਾਂਦੀ ਹੈ। ਸਾਰੇ ਉਸਨੂੰ ਸਿਡਨੀ ਦੀ ਖੂਬਸੂਰਤ ਦੱਸਦੇ ਹੈ, ਪਰ ਜੱਸ ਚੁੱਪ ਚਾਪ ਲੇਟਿਆ ਸੀ। ਰੇਨੂ ਨੇ ਗੁਰਸੇਵਕ ਨੂੰ ਪੁੱਛਿਆ, "ਅੱਛਾ, ਤੁਸੀਂ ਸਾਰੇ ਸਰਜੀਤ ਨੂੰ ਪਸੰਦ ਕਿਉਂ ਨਹੀਂ ਕਰਦੇ?" ਗੁਰਸੇਵਕ: ਗੱਲ ਪਸੰਦ ਦੀ ਨਹੀਂ, ਬੱਸ ਕੁਝ ਚੀਜ਼ਾਂ ਬਿਆਨ ਨਹੀਂ ਕੀਤੀਆਂ ਜਾਂਦੀਆਂ ਹਨ। ਉਹ ਕੁੜੀ ਠੀਕ ਨਹੀਂ। ਰੇਨੂ ਨੇ ਕੁਝ ਹੋਰ ਨਾ ਪੁੱਛਣਾ ਚਾਹਿਆ। ਉਸਨੂੰ ਲੱਗਾ ਸ਼ਾਇਦ ਸਰਜੀਤ ਲੜਾਕੇ ਸੁਭਾਅ ਦੀ ਹੋਣੀ ਹੈ ਜਾਂ ਉਸਦੇ ਕਿਸੇ ਗੁੰਡੇ ਮੁੰਡੇ ਨਾਲ ਸੰਬੰਧ ਹੋਣਾ ਹੈ। ਉਹ ਮਨ ਵਿੱਚ ਸੋਚਾਂ ਸੋਚਦੀ ਮੁਸਕਰਾ ਪਈ ਤੇ ਕਹਿਣ ਲੱਗੀ, ਮੈਨੂੰ ਕੀ, ਜੋ ਮਰਜ਼ੀ ਹੋਵੇ, ਨਾਲੇ ਮੇਰੇ ਨਾਲ ਤਾਂ ਵਧੀਆ ਗੱਲ ਕਰਦੀ ਹੈ। ਸਾਰੇ ਸੌਂ ਗਏ। ਰੇਨੂ ਨੇ ਫੋਨ ਕਰਨਾ ਸੀ। ਉਹ ਬਾਹਰ ਚਲੀ ਗਈ ਤੇ ਉਸਨੇ ਰਾਮ ਲਾਲ ਨੂੰ ਫੋਨ ਕਰਕੇ ਦੱਸਿਆ, ਮੈਂ ਬਿਲਕੁਲ ਠੀਕ ਹਾਂ ਪਾਪਾ, ਮੈਂ ਬਹੁਤ ਖੁਸ਼ ਹਾਂ ਪਾਪਾ। ਉਸ ਤੋਂ ਜ਼ਿਆਦਾ ਗੱਲ ਨਹੀਂ ਹੋਈ। ਉਹ ਰੋਣ ਲੱਗ ਪਈ ਤੇ ਫੋਨ ਕੱਟ ਦਿੱਤਾ। ਪਾਪਾ, ਨੈੱਟਵਰਕ ਨਹੀਂ ਆ ਰਿਹਾ। ਉਹ ਅੰਦਰ ਜਾ ਕੇ ਸੌਣ ਲੱਗਦੀ ਹੈ। ਸਾਰੇ ਸੌਂ ਗਏ ਸੀ। ਜੱਸ ਜਿਵੇਂ ਉਸਦੀ ਉਡੀਕ ਕਰ ਰਿਹਾ ਸੀ, ਆਜਾ ਰੋਂਦੂ, ਇੱਥੇ ਸੌਂ ਜਾ, ਉਹ ਉਸਨੂੰ ਚਿੜਾਉਂਦਾ ਰਿਹਾ, ਪਰ ਰੇਨੂ ਦਾ ਚਿੱਤ ਖੰਭ ਲਾ ਕੇ ਉੱਡ ਗਿਆ ਸੀ। ਉਸਦਾ ਦਿਲ ਕਰਦਾ ਸੀ ਉਹ ਵਾਪਸ ਇੰਡੀਆ ਚਲੀ ਜਾਵੇ। ਉਹ ਜੱਸ ਨੂੰ ਪੁੱਛਣ ਲੱਗੀ, ਜਦ ਫੀਸ ਰੀਫੰਡ ਹੋ ਸਕਦੀ ਹੈ? ਜਦ ਉੱਠ ਕੇ ਜੱਸ ਉੱਠ ਕੇ ਉਸ ਕੋਲ ਬੈਠ ਜਾਂਦਾ ਹੈ। ਰੇਨੂ ਦਾ ਭਰਿਆ ਮਨ ਵਹਿ ਜਾਂਦਾ ਹੈ ਤੇ ਉਹ ਬਹੁਤ ਰੋਂਦੀ ਹੈ। ਜੱਸ ਉਸਨੂੰ ਚੁੱਪ ਕਰਾਉਂਦਾ ਤੇ ਦੱਸਦਾ, ਮੈਂ ਵੀ ਹੁਣੇ ਆਇਆ, ਮਹੀਨਾ ਹੋਇਆ, ਤੂੰ ਤਾਂ ਕੁੜੀ ਏਂ, ਰੋ ਵੀ ਲੈਂਦੀ ਏਂ, ਮੈਂ ਤਾਂ ਰੋ ਵੀ ਨਹੀਂ ਸਕਦਾ, ਮੰਮੀ ਪਾਪਾ ਦੀ ਬਹੁਤ ਯਾਦ ਆਉਂਦੀ ਹੈ। ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰੇਨੂ ਉਸ ਵੱਲ ਦੇਖ ਕੇ ਰੋਂਦੀ ਹੋਈ ਹੱਸ ਪੈਂਦੀ ਹੈ ਤੇ ਉਸਨੂੰ ਰੋਂਦੂ ਕਹਿ ਕੇ ਹਸਾ ਦਿੰਦੀ ਹੈ। ਜੱਸ ਉਸਨੂੰ ਕਹਿੰਦਾ, ਜਦ ਮੈਂ ਪਿੰਡ ਸੀ ਸਾਰਾ ਦਿਨ ਹੱਸਦੇ ਰਹਿੰਦੇ ਸੀ, ਇੱਥੇ ਬਹਾਨੇ ਲੱਭਣੇ ਪੈਂਦੇ ਨੇ ਹੱਸਣ ਦੇ। ਹਰ ਛੋਟੀ-ਛੋਟੀ ਗੱਲ ਉੱਚੀ-ਉੱਚੀ ਹੱਸ ਕੇ ਸਾਰਾ ਗਮ ਲੁਕਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਫਿਰ ਜੱਸ ਰੇਨੂ ਨੂੰ ਕਹਿੰਦਾ, ਗੁੱਡ ਨਾਈਟ, ਸੌਂ ਜਾ ਹੁਣ, ਕੱਲ੍ਹ ਤੋਂ ਕੰਮ ਜਾਣਾ ਤੂੰ ਵੀ। ਰੇਨੂ ਸਿਰ ਹਿਲਾ ਦਿੰਦੀ ਹੈ। ਰੇਨੂ ਇੱਕ ਹਫ਼ਤਾ ਉੱਥੇ ਕੰਮ 'ਤੇ ਜਾਂਦੀ ਹੈ। ਉਸ ਤੋਂ ਬਾਅਦ ਉਸਦੇ ਕਾਲਜ ਲੱਗ ਜਾਂਦਾ ਹੈ। ਹੁਣ ਉਸਨੂੰ ਔਖਾ ਲੱਗਦਾ ਸੀ, ਕੰਮ ਤੇ ਕਾਲਜ ਵਿੱਚ ਬਹੁਤ ਦੂਰੀ ਸੀ ਤੇ ਉਸਦਾ ਘਰ ਤੋਂ ਦੋ ਘੰਟੇ ਦੀ ਦੂਰੀ 'ਤੇ ਸੀ। ਉਸਨੇ ਕਾਲਜ ਵਿੱਚ ਕੁੜੀਆਂ ਨਾਲ ਗੱਲ ਕੀਤੀ ਤੇ ਉਹਨਾਂ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਜੱਸ ਤੇ ਰੇਨੂ ਵਿੱਚ ਇੰਨੇ ਦਿਨਾਂ ਵਿੱਚ ਬੇਨਾਮ ਰਿਸ਼ਤਾ ਜਨਮ ਲੈ ਚੁੱਕਾ ਸੀ। ਰੇਨੂ ਨਾਲ ਹੁਣ ਤਿੰਨ।
ਕੁੜੀਆਂ ਰਹਿੰਦੀਆਂ ਸੀ, ਪਰ ਉਹ ਕੁੜੀਆਂ ਘਰ ਘੱਟ ਹੀ ਰਹਿੰਦੀਆਂ ਸੀ ਤੇ ਉਹਨਾਂ ਦੇ ਕੁਝ ਮੁੰਡਿਆਂ ਨਾਲ ਸੰਬੰਧ ਸੀ। ਉਹ ਅਕਸਰ ਉੱਥੇ ਆਉਂਦੇ ਰਹਿੰਦੇ ਸੀ। ਰੇਣੂ ਨੂੰ ਉਸ ਘਰ ਦਾ ਮਾਹੌਲ ਠੀਕ ਨਹੀਂ ਸੀ ਲੱਗਦਾ, ਪਰ ਮਜਬੂਰੀ ਨੂੰ ਉਹ ਉੱਥੇ ਰਹਿ ਰਹੀ। ਟੀਨਾ ਉਹਨਾਂ ਵਿੱਚੋਂ ਵੱਡੀ ਸੀ ਤੇ ਉਸਦੀ ਸਟੱਡੀ ਪੂਰੀ ਹੋ ਗਈ ਸੀ। ਉਹ ਵਰਕ ਪਰਮਿਟ 'ਤੇ ਸੀ। ਰੇਣੂ ਨੇ ਇੱਕ ਸਮੈਸਟਰ ਦੀ ਫੀਸ ਭਰ ਦਿੱਤੀ। ਜਦੋਂ ਉਸਨੇ ਬੈਂਕ ਬੈਲੈਂਸ ਚੈੱਕ ਕੀਤਾ ਤਾਂ ਉਸ ਕੋਲ ਬਹੁਤ ਘੱਟ ਪੈਸੇ ਬਚੇ ਸੀ। ਦੂਜੇ ਸਮੈਸਟਰ ਦੀ ਫੀਸ ਵੀ ਸਿਰ 'ਤੇ ਆ ਗਈ। ਰੇਣੂ ਨੂੰ ਫਿਕਰ ਨਾ ਭੁੱਖ ਦੀ ਸੀ ਤੇ ਨਾ ਨੀਂਦ ਦੀ। ਉਹ ਬੇਚੈਨ ਰਹਿਣ ਲੱਗੀ। ਟੀਨਾ ਨੇ ਉਸਨੂੰ ਕਿਹਾ ਕਿ ਦੇਖ ਰੇਣੂ, ਇੱਥੇ ਪੈਸੇ ਦਰੱਖਤਾਂ ਨੂੰ ਨਹੀਂ ਲੱਗਦੇ। ਸਭ ਪੁੱਠੇ ਕੰਮ ਕਰਦੇ ਆ ਪੈਸੇ ਕਮਾਉਣ ਲਈ। ਨਾਲੇ ਰਸਤਾ ਹੀ ਕੋਈ ਨਹੀਂ ਬਚਦਾ। ਇੱਥੇ ਕੋਈ ਕੁੜੀ ਨਹੀਂ ਹੈਗੀ, ਉਹ ਸਭ ਓਕੇ ਹੋ ਜਾਂਦਾ। ਇੰਡੀਆ ਵਿੱਚ ਜਾ ਕੇ ਵਿਆਹ ਕਰਵਾ ਲੈਂਦੇ ਆ। ਕੌਣ ਦੇਖਦਾ ਕੀ ਕੀ ਕੀਤਾ ਈ। ਸਭ ਮਿੰਨਤਾਂ ਕਰਦੇ ਆ, ਸਾਡਾ ਮੁੰਡਾ ਨਿਕਲ ਜਾਵੇ ਬਾਹਰ। ਕੁੜੀ ਕੀ ਨਹੀਂ ਨਹੀਂ ਕੋਈ ਨਹੀਂ ਪੁੱਛਦਾ। ਮੁੰਡਾ ਕਿਹੜਾ ਦੁੱਧ ਧੋਤੇ ਹੁੰਦੇ ਐ। ਕੁੜੀਆਂ ਤਾਂ ਨਹੀਂ ਤਾਂ ਨਹੀਂ ਇਤਰਾਜ਼ ਕਰਦੀਆਂ। ਸੋਚ ਲੈ, ਫੀਸਾਂ-ਫੂਸਾਂ ਦੀ ਤਾਂ ਗੱਲ ਹੀ ਕੋਈ ਨਹੀਂ, ਬਾਹਲਾ ਪੈਸਾ ਇਹਦੇ 'ਚ। ਰੇਣੂ ਉਸਦੀਆਂ ਗੱਲਾਂ ਸੁਣ ਕੇ ਸੁੰਨ ਹੋ ਗਈ। ਇੰਨੇ ਨੂੰ ਉਸਦਾ ਬੁਆਏਫਰੈਂਡ ਆ ਜਾਂਦਾ ਤੇ ਉਹ ਦੋਵੇਂ ਡਰੱਗਸ ਲੈਣ ਲੱਗਦੇ ਨੇ। ਰੇਣੂ ਉੱਠ ਕੇ ਬਾਹਰ ਚਲੀ ਜਾਂਦੀ ਹੈ ਤੇ ਸੋਚਦੀ ਹੈ ਕਿਸ ਭਾਅ ਪੈ ਰਿਹਾ ਹੈ ਪਰਦੇਸ ਸਾਨੂੰ। ਉਹ ਅੰਦਰ ਗਈ ਤੇ ਟੀਨਾ ਤੇ ਉਹ ਮੁੰਡਾ ਬੇਸੁਰਤ ਪਏ ਸੀ। ਪ੍ਰਵੀਨ ਤੇ ਸੁਮਨ ਵਾਪਸ ਆ ਜਾਂਦੀਆਂ, ਪਰ ਪ੍ਰਵੀਨ ਬਹੁਤ ਰੋਣ ਲੱਗੀ। ਰੇਣੂ ਨੇ ਉਹਨਾਂ ਨੂੰ ਚੁੱਪ ਕਰਵਾਇਆ। ਉਹ ਵੀ ਬਹੁਤ ਨਸ਼ੇ ਵਿੱਚ ਸੀ। ਰੇਣੂ ਨੇ ਪੁੱਛਿਆ, ਕੀ ਹੋਇਆ, ਘਰ ਦੀ ਯਾਦ ਆ ਰਹੀ ਹੈ? ਪ੍ਰਵੀਨ: ਘਰ? ਮੈਂ ਪ੍ਰੈਗਨੈਂਟ ਆਂ। ਉਹ ਰੋਂਦੀ ਰਹੀ ਦੱਸਣ ਲੱਗੀ, ਉਹਨੇ ਕਿਹਾ ਕਿ ਉਹ ਆਪਣੀ ਘਰਵਾਲੀ ਨੂੰ ਤਲਾਕ ਦੇਵੇਗਾ ਤੇ ਮੇਰੇ ਨਾਲ ਵਿਆਹ ਕਰਾ ਲਵੇਗਾ। ਮੈਂ ਪੱਕੀ ਨਹੀਂ ਸੀ ਹੋ ਪਾ ਰਹੀ, ਮੈਨੂੰ ਸ਼ਾਰਟਕੱਟ ਲੱਗਾ। ਉਹ ਮੇਰੇ ਤੋਂ ਬਾਰਾਂ ਸਾਲ ਵੱਡਾ ਹੈ ਤੇ ਦੋ ਬੱਚਿਆਂ ਵਾਲਾ ਹੈ। ਉਹ ਕਹਿੰਦਾ ਸੀ ਮੈਂ ਤਲਾਕ ਲੈ ਰਿਹਾਂ ਆਪਣੀ ਘਰਵਾਲੀ ਤੋਂ, ਪਰ ਹੁਣ ਸਾਰੀ ਗੱਲ ਮੇਰੇ 'ਤੇ ਸੁੱਟ ਦਿੱਤੀ। ਮੈਂ ਵਾਪਸ ਇੰਡੀਆ ਨਹੀਂ ਜਾ ਸਕਦੀ। ਮੇਰੇ ਮਾਂ-ਬਾਪ ਦੋਵੇਂ ਬਿਮਾਰ ਹੈ। ਇੱਕੋ ਕਿੱਲਾ ਸੀ ਪਾਪਾ ਕੋਲ, ਉਹ ਵੇਚ ਭੇਜਿਆ ਸੀ ਮੈਨੂੰ। ਭਰਾ ਮਰ ਗਿਆ ਸੀ ਮੇਰਾ ਨਸ਼ੇ ਕਰਕੇ, ਪਰ ਉਹੀ ਮੈਂ ਕਰ ਰਹੀ ਹਾਂ। ਉਹ ਉੱਚੀ-ਉੱਚੀ ਰੋਣ ਲੱਗੀ। ਰੇਣੂ ਦਾ ਜਿਵੇਂ ਖੂਨ ਹੀ ਜੰਮ ਗਿਆ। ਉਹ ਡਰ ਗਈ। ਉਸਨੇ ਪੁੱਛਿਆ, ਮਿਲੀ ਕਿੱਥੇ ਸੀ ਉਸਨੂੰ? ਕੀ ਪਤਾ ਨਹੀਂ ਸੀ ਤੈਨੂੰ ਉਸਦੇ ਵਿਆਹ ਹੋਣ ਬਾਰੇ? ਪ੍ਰਵੀਨ: ਮੈਂ ਵੀ ਨਾਈਟ ਸ਼ਿਫਟ ਲਾਉਂਦੀ ਸੀ। ਰੋਂਦਾ ਸੀ ਮੇਰੇ ਕੋਲ ਆ ਕੇ, ਕਹਿੰਦਾ ਸੀ ਮੇਰੀ ਘਰਵਾਲੀ ਚੰਗੀ ਔਰਤ ਨਹੀਂ, ਮੈਂ ਤਲਾਕ ਦੇ ਦੇਣਾ, ਤੂੰ ਨਾ ਪਈਂ ਅੜੀਏ ਇਸ ਕੰਮ ਵਿੱਚ। ਇਹ ਸ਼ਾਰਟਕੱਟ ਬਰਬਾਦੀ ਦਾ ਰਾਹ ਹੈ। ਮਿੰਨਤ ਕਰ ਲਾ, ਪਰ ਇਸ ਕੰਮ 'ਚ ਨਾ ਪਈਂ। ਰੇਣੂ ਨੂੰ ਲੱਗ ਰਿਹਾ ਸੀ ਕਿ ਉਹ ਕੋਈ ਸੁਪਨਾ ਦੇਖ ਰਹੀ ਹੈ। ਉਸਦਾ ਦਿਮਾਗ ਉਸਨੂੰ ਇਹ ਸਭ ਮੰਨਣ ਤੋਂ ਰੋਕ ਰਿਹਾ ਸੀ। ਉਹ ਸੋਚ ਲੈਂਦੀ ਹੈ ਕਿ ਉਹ ਕੱਲ੍ਹ ਹੀ ਇੱਥੋਂ ਚਲੀ ਜਾਵੇਗੀ। ਰੇਣੂ ਦੂਜੇ ਹੀ ਦਿਨ ਕੰਮ 'ਤੇ ਨਵਾਂ ਘਰ ਲੱਭਣ ਲੱਗਦੀ ਹੈ। ਇਸ ਕੰਮ ਲਈ ਉਹ ਆਪਣੇ ਹੀ ਕਾਲਜ ਦੀਆਂ ਕੁੜੀਆਂ ਦੀ ਮਦਦ ਲੈਂਦੀ ਹੈ। ਉਸਦੀ ਜਾਣ ਪਛਾਣ ਸੁਖਪ੍ਰੀਤ ਨਾਮ ਦੀ ਕੁੜੀ ਨਾਲ ਹੁੰਦੀ ਹੈ। ਉਹ ਕੁੜੀ ਉਸਨੂੰ ਕਹਿੰਦੀ ਹੈ, ਮੈਂ ਆਪਣੀਆਂ ਹੀ ਛੋਟੀਆਂ ਭੈਣਾਂ ਨਾਲ ਰਹਿ ਰਹੀ ਹਾਂ, ਜੇ ਤੂੰ ਐਡਜਸਟ ਕਰਨਾ ਚਾਹੁੰਦੀ ਆਂ ਤਾਂ ਦੇਖ ਲਵੀਂ। ਰੇਨੂ: ਮੈਂ ਰਹਿ ਲਵਾਂਗੀ। ਰੇਨੂ ਇੱਕ ਵੇਅਰ ਹਾਊਸ 'ਚ ਕੰਮ ਕਰਨ ਲੱਗਦੀ ਹੈ। ਉੱਥੇ ਉਹ ਕੁੜੀਆਂ ਵੀ ਕੰਮ ਕਰਦੀਆਂ ਸੀ। ਉਹ ਤਿੰਨ ਭੈਣਾਂ ਚਾਚੇ ਤਾਏ ਦੀਆਂ ਕੁੜੀਆਂ ਸੀ। ਤਿੰਨਾਂ ਵਿੱਚੋਂ ਇੱਕ ਅੰਮ੍ਰਿਤਧਾਰੀ ਸੀ। ਉਹਨਾਂ ਨਾਲ ਰਹਿ ਕੇ ਰੇਨੂ ਨੇ ਇੱਕ ਅਲੱਗ ਹੀ ਪਰਦੇਸ ਦੇਖਿਆ। ਉਹ ਤਿੰਨੋਂ ਮਿਹਨਤੀ ਸੀ ਤੇ ਉਹ ਕਈ ਜਗ੍ਹਾ 'ਤੇ ਕੰਮ ਕਰਦੀਆਂ ਸੀ। ਸਵੇਰੇ ਪੰਜ ਵਜੇ ਘਰੋਂ ਬੱਸ ਵਿੱਚ ਬੈਠ ਜਾਂਦੀਆਂ, ਛੇ ਅੱਠ ਫਾਰਮ ਵਿੱਚ ਪੈਕਿੰਗ ਦਾ ਕੰਮ ਕਰਦੀਆਂ, ਫਿਰ ਸਾਢੇ ਅੱਠ ਤੋਂ ਦੋ ਵਜੇ ਕਾਲਜ ਵਿੱਚ ਤੇ ਕਾਲਜ ਤੋਂ ਸਿੱਧਾ ਵੇਅਰ ਹਾਊਸ, ਜਿੱਥੇ ਉਹ ਰਾਤ ਦੇ ਸੱਤ ਵਜੇ ਤੱਕ ਕੰਮ ਕਰਦੀਆਂ। ਰੇਨੂ ਉਹਨਾਂ ਨੂੰ ਦੇਖ ਕੇ ਸੋਚ ਰਹੀ ਸੀ, ਜ਼ਿੰਦਗੀ ਦੇ ਸ਼ਾਰਟਕੱਟ ਨਾਲੋਂ ਮਿਹਨਤ ਨਾਲ ਲੰਬਾ ਰਾਹ ਹਮੇਸ਼ਾ ਚੰਗਾ ਤੇ ਮਾਣ ਭਰਿਆ ਹੁੰਦਾ ਹੈ। ਸਭ ਆਸਾਨ ਹੁੰਦਾ ਹੈ, ਬਸ ਚੁਣਨਾ ਸਾਡੇ ਹੱਥ ਵਿੱਚ ਹੁੰਦਾ ਹੈ। ਰੇਨੂ ਬਹੁਤ ਖੁਸ਼ ਸੀ। ਉਹ ਉਹਨਾਂ ਕੁੜੀਆਂ ਨਾਲ ਐਤਵਾਰ ਨੂੰ ਗੁਰਦੁਆਰਾ ਸਾਹਿਬ ਜਾਣ ਲੱਗੀ ਤੇ ਉਹ ਰੋਜ਼ ਪਾਠ ਕਰਦੀਆਂ ਤੇ ਆਪਣੀਆਂ ਪੜ੍ਹਾਈ ਤੇ ਕੰਮ 'ਤੇ ਧਿਆਨ ਦਿੰਦੀਆਂ। ਉਹ ਵੀਕਐਂਡ 'ਤੇ ਘੁੰਮਣ ਵੀ ਜਾਂਦੀਆਂ। ਰੇਨੂ ਨੇ ਜਦੋਂ ਆਪਣੇ ਕਮਾਏ ਪੈਸੇ ਵਿੱਚੋਂ ਦੂਜੇ ਸਮੈਸਟਰ ਦੀ ਫੀਸ ਭਰੀ ਤਾਂ ਉਸ ਨੂੰ ਅਨੋਖੀ ਸੰਤੁਸ਼ਟੀ ਹੋਈ। ਭਗਵਾਨ ਦਾ ਰੋਜ਼ ਧੰਨਵਾਦ ਕਰਦੀ, ਸ਼ੁਕਰ ਹੈ ਭਗਵਾਨ, ਮੈਂ ਡਰ ਤੇ ਮਜਬੂਰੀ ਵਿੱਚ ਘਬਰਾ ਕੇ ਆਪਣੇ ਰਸਤੇ ਤੋਂ ਨਹੀਂ ਭਟਕੀ, ਮੈਂ ਉਸ ਗੰਦਗੀ ਦਾ ਹਿੱਸਾ ਨਹੀਂ ਬਣੀ। ਰੇਨੂ ਨੇ ਜੱਸ ਨਾਲ ਵੀ ਆਪਣੀ ਦੋਸਤੀ ਦੀ ਕਦੇ ਹੱਦ ਪਾਰ ਨਾ ਕੀਤੀ। ਸੁਖਪ੍ਰੀਤ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਉਹ ਹਮੇਸ਼ਾ ਕਹਿੰਦੀ, ਮੈਂ ਪਾਪਾ ਨੂੰ ਹਮੇਸ਼ਾ ਕਹਿੰਦੀ ਸੀ, ਪਾਪਾ ਮੈਂ ਪੁੱਤ ਹੀ ਹਾਂ ਤੁਹਾਡਾ, ਪਰ ਪਾਪਾ ਕਹਿੰਦੇ ਸੀ ਮੁੰਡਾ ਬਣਨ ਲਈ ਮੁੰਡਿਆਂ ਵਾਲੇ ਕੰਮ ਕਰਨੇ ਜ਼ਰੂਰੀ ਨਹੀਂ ਹੁੰਦੇ, ਬਲਕਿ ਧੀਆਂ ਆਪਣੀਆਂ ਮਰਿਆਦਾ ਵਿੱਚ ਰਹਿ ਕੇ ਮੁੰਡਾ ਬਣ ਸਕਦੀਆਂ ਨੇ, ਆਪਣੇ ਮਾਪਿਆਂ ਦਾ ਸਿਰ ਉੱਚਾ ਕਰਕੇ, ਉਹਨਾਂ ਦੀ ਇੱਜ਼ਤ ਸਾਂਭ ਕੇ ਉਹਨਾਂ ਦਾ ਮਾਣ ਬਣ ਸਕਦੀਆਂ ਨੇ। ਪਰ ਅੱਜ ਕੱਲ੍ਹ ਤਾਂ ਕੁੜੀਆਂ ਮੁੰਡਿਆਂ ਦੀ ਤਰ੍ਹਾਂ ਬਣਨ 'ਤੇ ਜ਼ਿਆਦਾ ਜ਼ੋਰ ਦੇ ਰਹੀਆਂ ਨੇ। ਰੇਨੂ: ਸਾਡੇ ਸਕੂਲ ਦਾ ਰਸਤਾ ਕੱਚਾ ਸੀ। ਸਾਰੇ ਬੱਚੇ ਬਰਸਾਤ ਵਿੱਚ ਪਾਣੀ ਨਾਲ ਭਰੇ ਟੋਏ ਲੱਭ-ਲੱਭ ਕੇ ਉਹਨਾਂ ਵਿੱਚ ਪੈਰ ਮਾਰ ਕੇ ਉਹਨਾਂ ਦੀ ਗੰਦਗੀ ਆਪਣੇ ਉੱਤੇ ਪਾਉਂਦੇ ਰਹਿੰਦੇ। ਪਰ ਮੈਂ ਤਾਂ ਮੇਰਾ ਭਰਾ ਟੋਏ ਦੇ ਨਾਲ ਬਚੀ ਸਾਫ਼ ਸੜਕ ਤੋਂ ਦੇਖ ਕੇ ਬਚ ਕੇ ਨਿਕਲਦੇ ਕਿ ਕਿਤੇ ਛਿੱਟੇ ਸਾਡੇ 'ਤੇ ਨਾ ਪੈ ਜਾਣ। ਉਸ ਤੋਂ ਅੱਜ ਸਬਕ ਮਿਲ ਗਿਆ ਕਿ ਇਹ ਸਿਰਫ ਸਾਡੀ ਸੋਚ ਤੇ ਚਾਹਤ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਣਾ ਚਾਹੁੰਦੇ ਹਾਂ, ਨਹੀਂ ਤਾਂ ਰਸਤਾ ਤਾਂ ਇੱਕ ਹੁੰਦਾ ਹੈ, ਬਸ ਤੈਅ ਕਰਨ ਦਾ ਤਰੀਕਾ ਆਪਣੇ ਆਪਣੇ ਹੁੰਦੇ ਨੇ। ਰੇਨੂ ਦੀ ਪੜ੍ਹਾਈ ਪੂਰੀ ਹੋ ਗਈ, ਪਰ ਰਾਮ ਲਾਲ ਬੜਾ ਹੀ ਰੂੜੀਵਾਦੀ ਹੋਣ ਕਰਕੇ ਉਹ ਜੱਸ ਤੇ ਰੇਨੂ ਦੇ ਰਿਸ਼ਤੇ ਲਈ ਨਾ ਮੰਨਿਆ। ਜੱਸ ਦਾ ਵਿਆਹ ਕੈਨੇਡਾ ਵਾਲੀ ਕੁੜੀ ਨਾਲ ਹੋ ਗਿਆ ਤੇ ਉਹ ਕੈਨੇਡਾ ਚਲਾ ਗਿਆ। ਗੁਰਸੇਵਕ ਤੇ ਬੱਲੂ ਅੱਜ ਵੀ ਰੇਨੂ ਦੇ ਚੰਗੇ ਦੋਸਤ ਹਨ। ਰੇਨੂ ਨੇ ਆਪਣੀ ਮਿਹਨਤ ਤੇ ਲਗਨ ਸਦਕੇ ਆਸਟ੍ਰੇਲੀਆ ਦੀ ਪੀ ਆਰ ਲੈ ਲਈ। ਚੰਡੀਗੜ੍ਹ ਦੇ ਮੋਹਿਤ ਨਾਮ ਦੇ ਮੁੰਡੇ ਨਾਲ ਉਸਦਾ ਵਿਆਹ ਹੋ ਗਿਆ। ਉਸਨੇ ਐਮ ਏ ਬੀ ਏ ਕੀਤੀ ਹੋਈ ਸੀ। ਉਸਨੂੰ ਵੀ ਆਸਟ੍ਰੇਲੀਆ ਵਿੱਚ ਚੰਗੀ ਨੌਕਰੀ ਮਿਲ ਗਈ। ਸੁਖਪ੍ਰੀਤ ਦਾ ਵਿਆਹ ਵੀ ਗੁਰਸਿੱਖ ਮੁੰਡੇ ਨਾਲ ਹੋਇਆ। ਉਹ ਸਾਰੇ ਹੁਣ ਪਰਿਵਾਰ ਦੀ ਤਰ੍ਹਾਂ ਸੁੱਖ ਦੁੱਖ ਵਿੱਚ ਇੱਕ ਦੂਜੇ ਦੇ ਸਾਥੀ ਹਨ। ਰੇਨੂ ਹੁਣ ਨਵੇਂ ਪਹੁੰਚੇ ਸਟੂਡੈਂਟਾਂ ਦੀ ਹੈਲਪ ਕਰਦੀ, ਉਹਨਾਂ ਨੂੰ ਸਹੀ ਰਸਤਾ ਚੁਣਨ ਲਈ ਉਹਨਾਂ ਨੂੰ ਫ੍ਰੀ ਕਾਉਂਸਲਿੰਗ ਸੈਸ਼ਨ ਦਿੰਦੀ ਤੇ ਕਹਿੰਦੀ, ਸਹੀ ਸਮੇਂ 'ਤੇ ਸਹੀ ਫੈਸਲੇ ਲੈਣ ਲਈ ਸਿਰਫ਼ ਸ਼ਾਂਤ ਮਨ ਦੀ ਜ਼ਰੂਰਤ ਹੁੰਦੀ ਹੈ। ਤੁਹਾਨੂੰ ਸਹੀ ਨਾਲੋਂ ਜ਼ਿਆਦਾ ਗਲਤ ਰਸਤੇ 'ਤੇ ਲੈ ਕੇ ਜਾਣ ਵਾਲੇ ਮਿਲਣਗੇ। ਉਹ ਉਸ ਗਲਤ ਰਸਤੇ ਨੂੰ ਸੋਨੇ ਦੀ ਤਰ੍ਹਾਂ ਚਮਕਾ ਕੇ ਤੁਹਾਡੇ ਅੱਗੇ ਪੇਸ਼ ਕਰਨਗੇ। ਬਸ ਉਸ ਵਕਤ ਧੀਰਜ ਰੱਖੋ। ਜਿਵੇਂ ਕੋਈ ਵੀ ਜਿੰਦਾ ਉਸਨੂੰ ਖੋਲ੍ਹਣ ਵਾਲੀ ਚਾਬੀ ਤੋਂ ਬਿਨਾਂ ਨਹੀਂ ਬਣਦਾ, ਰੱਬ ਵੀ ਜਦ ਮੁਸੀਬਤ ਦਿੰਦਾ ਹੈ ਤਾਂ ਉਸਦਾ ਹੱਲ ਵੀ ਜ਼ਰੂਰ ਦਿੰਦਾ ਹੈ। ਛੇਤੀ ਤੇ ਆਸਾਨ ਹੱਲ ਹਮੇਸ਼ਾ ਸਹੀ ਹੁੰਦੇ ਹੈ, ਸਮਝਣਾ ਅਸੀਂ ਹੁੰਦਾ ਹੈ ਕਿ ਇਸ ਦਾ ਨਤੀਜਾ ਕੀ ਹੋ ਸਕਦਾ ਹੈ। ਰੇਣੂ ਨੂੰ ਹੁਣ ਅਸਲ ਮਾਇਨੇ ਵਿੱਚ ਪਰਦੇਸ ਸੋਹਣਾ ਲੱਗ ਰਿਹਾ ਸੀ। ਉਹ ਹੁਣ ਪਰਦੇਸ ਦੀ ਖੂਬਸੂਰਤੀ ਸਾਫ਼ ਦੇਖ ਪਾ ਰਹੀ ਸੀ। ਉਹ ਸੋਚਦੀ ਹੈ, ਪਰਦੇਸ ਬਹੁਤ ਸੋਹਣਾ ਹੈ, ਬਿਲਕੁਲ ਉਵੇਂ ਜਿਵੇਂ ਮੇਰੇ ਖ਼ਾਬਾਂ ਵਿੱਚ ਸੀ। ਪਰ ਜਦੋਂ ਅਸੀਂ ਪਰਦੇਸ ਆ ਕੇ ਜ਼ੀਰੋ ਤੋਂ ਜ਼ਿੰਦਗੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਹਾਲਤ ਮਲਾਹ ਵਰਗੀ ਹੋ ਜਾਂਦੀ ਹੈ, ਜਿਸ ਨੂੰ ਚੁੱਪ ਫੜਨਾ ਵੀ ਨਹੀਂ ਆਉਂਦਾ ਤੇ ਉਸਦੀ ਕਿਸ਼ਤੀ ਵੀ ਸਮੁੰਦਰ ਦੇ ਵਿਚਕਾਰ ਪਹੁੰਚੀ ਹੋਵੇ। ਮੁਸੀਬਤ ਸਾਨੂੰ ਡਰਾ ਦਿੰਦੀਆਂ ਹਨ, ਪਰ ਅਸੀਂ ਕਮਜ਼ੋਰ ਪੈ ਕੇ ਉਸਦਾ ਮੂੰਹ ਤੋੜ ਸਕਦੇ ਹਾਂ। ਪਰਦੇਸ ਜ਼ਿੰਦਗੀ ਸੌਖੀ ਤਾਂ ਨਹੀਂ, ਪਰ ਰੱਬ ਵੀ ਮਜ਼ਬੂਤ ਇਰਾਦੇ ਵਾਲਿਆਂ ਨੂੰ ਮੁਸੀਬਤਾਂ ਵਿੱਚ ਪਾਉਂਦਾ ਹੈ, ਇਹ ਦੇਖਣ ਲਈ ਕਿਤੇ ਡੋਲ ਤਾਂ ਨਹੀਂ ਜਾਵੇਗਾ। ਸਾਰੇ ਵਿਦੇਸ਼ ਸੋਹਣੇ ਹੈ ਤੇ ਮਜ਼ਬੂਤ ਇਰਾਦੇ ਵਾਲਿਆਂ ਨੇ ਹੀ ਵਿਦੇਸ਼ਾਂ 'ਚ ਕਾਮਯਾਬੀ ਦੇ ਝੰਡੇ ਗੱਡੇ ਹਨ। ਰੇਣੂ ਵਰਗੀਆਂ ਧੀਆਂ ਅਸਲ ਵਿੱਚ ਉਦਾਹਰਨ ਬਣਦੀਆਂ ਹਨ ਇਸ ਸਮਾਜ ਲਈ।